Dainik Savera T V ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਬੀਬੀ Jagir Kaur ਨਾਲ। ਬੀਬੀ Jagir Kaur ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਅਹ ਤਾਜ਼ਾ ਤਾਜ਼ਾ ਜਿਹੜਾ ਦੁਬਾਰਾ ਤੁਹਾਡੀ ਨੇੜਤਾ ਵਧੀ ਸੀ ਸੁਖਬੀਰ ਸਿੰਘ ਬਾਦਲ ਨਾਲ ਜਾਂ ਸ਼੍ਰੋਮਣੀ ਅਕਾਲੀ ਦਲ ਨਾਲ, ਤੇ ਮੇਰੇ ਖਿਆਲ 'ਚ ਤੁਹਾਡੇ ਵੀ ਬੜੇ ਯਤਨ ਰਹੇ ਸਨ ਕਿ ਸਰਦਾਰ ਸੁਖਦੇਵ ਸਿੰਘ ਢੀਂਡਸਾ ਜਿਹੜੇ ਨੇ ਉਹ ਦੁਬਾਰਾ ਫੇਰ ਘਰ ਵਾਪਸੀ ਕਰ ਲੈਣ, ਪਰ ਜੋ ਢੀਂਡਸਾ ਪਰਿਵਾਰ ਨਾਲ ਹੋਇਆ ਤੇ ਜੋ ਢੀਂਡਸਾ ਪਰਿਵਾਰ ਨੇ ਹੁਣ ਫੈਸਲਾ ਕੀਤਾ ਹੈ ਕਿ ਅਸੀਂ ਕੈਂਪੇਨ ਨਹੀਂ ਕਰਾਂਗੇ, ਕਿਸ ਤਰ੍ਹਾਂ ਲੈਂਦੇ ਹੋ ਜੀ ਸਾਰੇ ਘਟਨਾਕ੍ਰਮ ਨੂੰ? ਕਿਉਂ ਹੋਇਆ ਇਹ? ਬੜਾ ਮਲਟੀ ਲੇਅਰ ਜਿਹਾ ਸਵਾਲ ਹੈ ਮੇਰਾ।
ਪਹਿਲਾਂ ਤੇ ਇਹ ਵੀ ਇਹ ਹੋਣਾ ਨਹੀਂ ਸੀ ਚਾਹੀਦਾ।
ਜੀ।
ਜਦੋਂ ਅਸੀਂ ਇਕੱਠੇ ਹੁੰਨੇ ਆ ਤੇ ਇੱਕ ਦੂਜੇ ਤੇ ਵਿਸ਼ਵਾਸ ਕਰਕੇ ਤੁਰਦੇ ਆ।
ਜੀ।
ਪ੍ਰਧਾਨ ਸਾਹਿਬ ਨੂੰ ਉਹਨਾਂ ਦਾ ਵਿਸ਼ਵਾਸ ਬਣਾ ਕੇ ਰੱਖਣਾ ਚਾਹੀਦਾ ਸੀ। ਜੇ ਉਹਨਾਂ ਦੀ ਇੱਛਾ ਸੀ ਤਾਂ ਉਹਨਾਂ ਨਾਲ ਡਿਸਕਸ ਕਰ ਲੈਣਾ ਚਾਹੀਦਾ ਸੀਗਾ।
ਹੂੰ।
ਕੈਂਡੀਡੇਟ ਵੀ ਕੋਈ ਮਾੜਾ ਨਹੀਂ ਸੀ,
ਪਰਮਿੰਦਰ ਸਿੰਘ ਢੀਂਡਸਾ।
ਪਰਮਿੰਦਰ ਸਿੰਘ ਢੀਂਡਸਾ ਸਾਡੇ ਕੋਲ ਵੀ ਦੋ ਵਾਰੀ ਮੰਤਰੀ ਵੀ ਰਹੇ ਆ।
ਜੀ। ਹਾਂ।
ਪਾਰਲੀਮੈਂਟ ਦੀ ਪਿਛਲੀ ਵਾਰੀ ਚੋਣ ਲੜੇ ਔਰ ਚੰਗੀਆਂ ਵੋਟਾਂ ਲੈ ਲਈਆਂ ਸੀ।
ਹੂੰ।
ਬਾਦਲ ਸਾਹਿਬ ਨੇ ਕਿਸ ਮਜਬੂਰੀ 'ਚ ਫੈਸਲਾ ਕੀਤਾ, ਮੈਂ ਇਹ ਉਹਨਾਂ ਬਾਰੇ ਕੁਝ ਨਹੀਂ ਕਹਿ ਸਕਦੀ। ਲੇਕਿਨ ਢੀਂਡਸਾ ਸਾਹਿਬ ਨੂੰ ਜਦੋਂ ਮੈਂ ਪੁੱਛਿਆ ਕਿ ਤੁਸੀਂ ਲੜਨੀ ਸੀ, ਉਹ ਕਹਿੰਦੇ ਜੀ ਮੈਂ ਤੇ ਇੱਕ ਹਫ਼ਤਾ ਪਹਿਲਾਂ ਦੱਸਤਾ ਸੀ
ਵੀ ਲੜਨੀ ਹੈ।
ਨਾਲੇ ਸਾਡੀ ਹੋਰ ਤੇ ਕੋਈ ਹੈ ਹੀ ਨਹੀਂ ਸੀ ਕੋਈ ਗੱਲ ਵੀ ਉਹਨਾਂ ਨੇ ਕਿਹਾ ਸੀ ਸੰਗਰੂਰ ਤੇ ਬਰਨਾਲਾ ਜਦੋਂ ਵੀ ਕੋਈ ਸੀਟ ਦਾ ਅਸੀਂ ਫੈਸਲਾ ਜਾਂ ਕੁਝ ਵੀ ਫੈਸਲਾ ਕਰਾਂਗੇ ਤੁਹਾਨੂੰ ਸਲਾਹ ਨਾ ਕਰਾਂਗੇ।
ਹੂੰ।
ਤੇ ਬਾਦਲ ਸਾਹਿਬ ਨੇ ਵੀ ਕਿਹਾ ਕਿ ਜਦੋਂ ਮੈਂ ਐਲਾਨ ਕਰਨਾ ਸੀ ਉਸ ਤੋਂ ਪਹਿਲਾਂ ਦੋ ਦਿਨ ਪਹਿਲਾਂ ਮੈਂ ਲਿਸਟ ਦਿਖਾ ਕੇ ਆਇਆ ਉਹਨੂੰ।
ਸੁਖਦੇਵ ਸਿੰਘ ਢੀਂਡਸਾ ਨੂੰ।
ਹਾਂਜੀ ਹਾਂਜੀ, ਮੈਨੂੰ ਦੱਸਿਆ ਉਹਨਾਂ ਨੇ, ਮੈਂ ਬਾਅਦ ਵਿੱਚ ਉਹਨਾਂ ਦਾ ਫੋਨ ਆਇਆ ਸੀ ਜਿਸ ਦਿਨ ਮੈਂ ਬਿਆਨ ਦਿੱਤਾ ਸੀ।
ਜੀ, ਜੀ ਜੀ।
ਤਾਂ ਫਿਰ ਉਹਨਾਂ ਨੇ ਕਿਹਾ ਕਿ ਮੈਂ ਲਿਸਟ ਦਿਖਾ ਕੇ ਆਇਆ, ਉਹਨਾਂ ਨੇ ਦੱਸਿਆ ਸੀ ਵੀ ਆਹ ਸੱਤ ਕੈਂਡੀਡੇਟ ਮੈਂ ਐਲਾਨ ਕਰਨ ਲੱਗਾ।
ਉਹਦੇ ਝੁੰਦਾ ਦਾ ਨਾਮ ਸੀ
ਜੀ। ਉਹ ਕਹਿੰਦੇ ਝੁੰਦੇ ਦਾ ਨਾਂ ਸੀ, ਪਰ ਉਸ ਵੇਲੇ ਢੀਂਡਸਾ ਸਾਹਿਬ ਨੂੰ ਮੈਂ ਕਿਹਾ ਵੀ ਤੁਹਾਨੂੰ ਦਿਖਾ ਕੇ ਗਏ ਸੀਗੇ, ਤੁਸੀਂ ਉਸ ਵੇਲੇ ਉਹਨੂੰ ਕਟਾਉਣਾ ਸੀਗਾ।
ਹੂੰ, ਹਾਂਜੀ।
ਕਹਿੰਦੇ ਮੈਂ ਉਹਨੂੰ ਕਿਹਾ ਸੀ ਵੀ ਝੁੰਦੇ ਦਾ ਨਾ, ਝੁੰਦੇ ਦੀ ਸੀਟ ਬਦਲ ਦਿਓ, ਇੱਥੇ ਪਰਮਿੰਦਰ ਨੇ ਲੜਨੀ ਹੈ।
ਹੂੰ, ਠੀਕ ਹੈ।
ਕਹਿੰਦੇ ਫਿਰ ਬਾਅਦ ਵਿੱਚ ਮੇਰੇ ਨਾਲ ਗੱਲ ਨਹੀਂ ਕੋਈ ਹੋਈ ਐਲਾਨ ਕਰਨ ਤੋਂ ਪਹਿਲਾਂ।
ਮਤਲਬ ਜਦੋਂ ਇਕਬਾਲ ਸਿੰਘ ਝੁੰਦਾ ਨੂੰ ਐਲਾਨਿਆ ਗਿਆ, ਸੱਤ ਕੈਂਡੀਡੇਟ ਜਿਸ ਦਿਨ ਅਕਾਲੀ ਦਲ ਨੇ ਐਲਾਨੇ ਨੇ, ਤਾਂ ਦੋ ਦਿਨ ਪਹਿਲਾਂ ਉਹ ਲਿਸਟ ਸੁਖਦੇਵ ਸਿੰਘ ਢੀਂਡਸਾ ਨੂੰ ਤੇ ਪਰਮਿੰਦਰ ਸਿੰਘ ਢੀਂਡਸਾ ਨੂੰ ਦਿਖਾ ਦਿੱਤੀ ਸੀ।
ਜੀ। ਉਹ ਕਹਿੰਦੇ ਨਹੀਂ, ਸਰਦਾਰ ਸੁਖਦੇਵ ਸਿੰਘ ਢੀਂਡਸਾ ਨੂੰ ਕਹਿੰਦੇ ਮੈਂ ਦਿਖਾ ਕੇ ਆਇਆ ਔਰ ਮੈਂ ਢੀਂਡਸਾ ਸਾਹਿਬ ਨੂੰ ਪੁੱਛਿਆ ਵੀ ਤੁਹਾਨੂੰ ਦਿਖਾਇਆ ਸੀ?
ਜੀ।
ਕਹਿੰਦੇ ਦਿਖਾਇਆ ਸੀ।
ਨਹੀਂ, ਸੁਖਬੀਰ ਸਿੰਘ ਬਾਦਲ ਨੇ ਤੁਹਾਨੂੰ ਦੱਸਿਆ?
ਸੁਖਬੀਰ ਸਿੰਘ ਬਾਦਲ ਸਾਹਿਬ ਨੇ ਕਿਹਾ ਕਿ ਮੈਂ ਦਿਖਾ ਕੇ ਆਇਆ,
ਪਰ ਇਹ ਨਹੀਂ ਦੱਸਿਆ ਕਿ ਢੀਂਡਸਾ ਸਾਹਿਬ ਨੇ ਕੀ ਕਿਹਾ। ਤੁਹਾਨੂੰ ਇਹ ਗੱਲ ਤੁਸੀਂ ਪੁੱਛਿਆ ਵੈਸੇ?
ਨਹੀਂ, ਉਹਨਾਂ ਨੇ ਇਹ ਨਹੀਂ ਕਿਹਾ। ਨਹੀਂ, ਮੈਂ ਨਹੀਂ ਪੁੱਛਿਆ। ਮੈਂ ਕਿਹਾ ਜਦੋਂ ਤੁਸੀਂ ਦਿਖਾਇਆ ਸੀ ਤੇ ਫਿਰ ਉਹਨਾਂ ਨੂੰ ਅੱਜ ਇਹ ਕਿਉਂ ਮਹਿਸੂਸ ਹੋਇਆ?
ਹਾਂ,
ਵੀ ਫਿਰ ਟਿਕਟ ਦਾ ਕਿਉਂ ਮਹਿਸੂਸ ਹੋਇਆ? ਫਿਰ ਮੈਂ ਢੀਂਡਸਾ ਸਾਹਿਬ ਨੂੰ ਪੁੱਛਿਆ, ਮੈਂ ਕਿਹਾ ਤੁਹਾਨੂੰ ਸੱਚੀ ਦਿਖਾਇਆ ਸੀ? ਬਾਦਲ ਸਾਹਿਬ ਨੇ ਕਈ ਵਾਰੀ ਇਦਾਂ ਹੁੰਦਾ ਨਾ ਕਿ ਸ਼ਾਇਦ ਦਿਖਾਇਆ ਜਾਂ ਉਹਦਾ ਡਿਸਕਸ ਕੀਤਾ ਹੋਵੇ।
ਹਾਂ।
ਉਹ ਕਹਿੰਦੇ ਦਿਖਾਇਆ ਤਾਂ ਸੀ ਮੈਨੂੰ, ਪਰ ਮੈਂ ਉਹਨੂੰ ਕਿਹਾ ਸੀ ਵੀ ਝੁੰਦੇ ਦੀ ਟਿਕਟ ਹੋਰ ਕਿਤੇ ਦੇ ਦਿਓ।
ਠੀਕ ਹੈ।
ਮਤਲਬ ਇੱਥੇ ਪਰਮਿੰਦਰ ਪਰਮਿੰਦਰ ਨਾਲ ਲੜਨੀ ਇੱਥੇ ਉਹਨਾਂ ਨੂੰ ਵੀ ਪਤਾ ਹੀ ਸੀ ਵੈਸੇ, ਕਿਉਂਕਿ ਪਰਮਿੰਦਰ ਉਸੇ ਦਿਨ ਤੋਂ ਵਰਕ ਕਰ ਰਿਹਾ ਸੀ, ਮਹੀਨੇ ਤੋਂ ਹੀ।
ਮਤਲਬ ਟਿਕਟ ਮੰਗੀ ਉਹਨਾਂ ਨੇ ਪਰਮਿੰਦਰ ਵਾਸਤੇ, ਜੀ। ਜੀ।
ਚਲੋ ਖੈਰ, ਮੈਂ ਸਮਝਦੀ ਹਾਂ ਕਿ ਪ੍ਰਧਾਨ ਸਾਹਿਬ ਨੇ ਫੈਸਲਾ ਕੀਤਾ, ਹੁਣ ਤੇ ਸਾਰਿਆਂ ਨੇ ਉਹੀ ਮੰਨਣਾ ਕਿਉਂਕਿ ਟਿਕਟ ਐਲਾਨੀ ਗਈ ਹੈ।
ਜੀ, ਹੂੰ
ਇਕਬਾਲ ਸਿੰਘ ਝੁੰਦਾ ਵੀ ਕੋਈ ਮਤਲਬ ਇਹ ਨਹੀਂ ਹੈ ਕਿ ਉਹ ਮਾੜਾ ਕੈਂਡੀਡੇਟ ਹੈ, ਪੜ੍ਹੇ ਲਿਖੇ ਨੇ, ਐਡਵੋਕੇਟ ਹੈ।
ਜੀ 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 ਜੀ
ਦੂਜੀ ਗੱਲ ਹੈਗੀ ਹੈ ਕਿ ਤਜਰਬਾ ਵੀ ਹੈ, ਐਮ ਐਲ ਏ ਵੀ ਬਣੇ ਹੈ, ਫਿਰ ਜ਼ਿਲ੍ਹੇ ਦੇ ਪ੍ਰਧਾਨ ਵੀ ਨੇ, ਨਾਮ ਵੀ ਹੈਗਾ, ਉਹ ਨਹੀਂ ਕੋਈ ਗੱਲ।
ਜੀ ਹੂੰ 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 ਹੂੰ
ਪਰ ਸਿਰਫ ਇਹ ਹੈ ਕਿ ਜਦੋਂ ਜਿਹੜਾ ਬਾਹਰੋਂ ਆਉਂਦਾ ਨਾ ਕੋਈ ਇੱਕ ਵਾਰੀ ਪਿੱਛੇ ਹਟ ਕੇ, ਉਹ ਕਿਸੇ ਵਿਸ਼ਵਾਸ ਵਿੱਚ ਆਉਂਦਾ, ਤੇ ਜਦੋਂ ਪੈਂਦੇ ਸਾਰੀ ਵਿਸ਼ਵਾਸ ਵਿੱਚ ਥੋੜ੍ਹਾ ਜਿਹਾ ਭਰੋਸੇ 'ਚ ਫਰਕ ਪਵੇ ਤੇ ਪਾਰਟੀ ਦਾ ਨੁਕਸਾਨ ਹੁੰਦਾ।
ਜੀ ਜੀ ਹੂੰ ਨਹੀਂ, ਪਰ ਸਭ ਤੋਂ ਵੱਡੀ ਗੱਲ ਤਾਂ ਇਹ ਖਿਆਲ ਜਦੋਂ ਤੋਂ ਸੰਯੁਕਤ ਅਕਾਲੀ ਦਲ ਦਾ ਜਿਹੜਾ ਹੈਗਾ ਉਹਨਾਂ ਨੇ ਵਰਕਾ ਬੰਦ ਕੀਤਾ ਹੈ ਸੁਖਦੇਵ ਸਿੰਘ ਢੀਂਡਸਾ ਉਹਨਾਂ ਨੇ, ਉਸ ਦਿਨ ਤੋਂ ਹੀ ਅੰਦਾਜ਼ਾ ਇਹ ਲੱਗਿਆ ਲੱਗਣ ਲੱਗ ਪਿਆ ਸੀ ਕਿ ਪਰਮਿੰਦਰ ਸਿੰਘ ਢੀਂਡਸਾ ਉੱਥੋਂ ਇਲੈਕਸ਼ਨ ਲੜਨਗੇ।
ਜੀ ਜੀ।
ਤਾਂ ਇਸ ਦੁਬਾਰਾ ਫਿਰ ਕੋਈ ਤੁਹਾਡੇ 'ਚ ਕੋਈ ਗੱਲ ਹੋਈ ਸੁਖਬੀਰ ਸਿੰਘ ਬਾਦਲ ਨਾਲ?
ਨਹੀਂ, ਮੇਰੇ ਨਾਲ ਤੇ ਮੇਰੇ ਨਾਲ ਇਸ ਸੰਬੰਧ 'ਚ ਕੋਈ ਗੱਲ ਨਹੀਂ ਹੈ ਜੀ।
ਜੀ।
ਮੈਂ ਦੇਖੋ, ਮੈਨੂੰ ਤੇ ਪਤਾ ਨਹੀਂ, ਮੈਂ ਤੇ ਸਿਰਫ ਜਿਸ ਦਿਨ ਇਹ ਚੋਣ ਐਲਾਨ ਹੋਈ ਹੈ ਤੇ ਮੈਨੂੰ ਕੁਦਰਤੀ ਤੁਹਾਡੇ ਵਰਗੇ ਚੈਨਲਾਂ ਨੇ ਪੁੱਛਿਆ ਤੇ ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਲੱਗਦਾ ਕਿ ਥੋੜ੍ਹਾ ਜਿਹਾ ਜਿਹੜਾ ਅਸੀਂ ਡਿਸਕਸ਼ਨ ਕਰ ਲੈਣੀ ਚਾਹੀਦੀ ਸੀ ਇਹਦੇ ਉੱਤੇ।
ਜੀ ਹਾਂ ਜੀ, ਹੂੰ
ਚੰਗਾ ਵੈਸੇ ਤੇ ਚੰਗਾ ਹੋਵੇ ਜੀ ਇੱਕ ਪਾਰਲੀਮੈਂਟਰੀ ਬੋਰਡ ਹੋਵੇ, ਪਾਰਲੀਮੈਂਟਰੀ ਬੋਰਡ ਜਿਹੜਾ ਬਣੇ, ਚਾਰ ਪੰਜ ਜਾਣੇ ਹੁੰਦੇ ਉਹਦੇ 'ਚ ਸੀਨੀਅਰ, ਉਹ ਫਿਰ ਸਾਰਿਆਂ ਨੂੰ ਡਿਸਕਸ ਕਰ ਲੈਂਦੇ, ਫਿਰ ਪ੍ਰਧਾਨ ਜੀ ਤੇ ਨਹੀਂ ਆਉਂਦੀ ਇਕੱਲਿਆਂ ਦੀ ਗੱਲ, ਫਿਰ ਬੋਰਡ ਜੋ ਫੈਸਲਾ ਕਰਦਾ ਸੀਨੀਅਰ ਬੰਦੇ ਕਰਦੇ ਆ ਤੇ ਉਹਨੂੰ ਮੰਨਿਆ ਜਾ ਸਕਦਾ।
ਹਾਂ ਜੀ ਜੀ ਜੀ।
ਮੇਰਾ ਖਿਆਲ ਹੈ ਕਿ ਇਹ ਵੀ ਜਿਹੜੇ ਸਾਡਾ ਨੁਕਸਾਨ ਹੁੰਦਾ ਜਦੋਂ ਅਸੀਂ ਪ੍ਰਧਾਨ ਸਾਹਿਬ ਜਦੋਂ ਕਰਦੇ ਆ ਨਾ, ਉਸ ਆਮ ਲੋਕਾਂ ਦੇ ਮਨਾਂ 'ਚ ਆ ਜਾਂਦੇ ਆ ਕਿ ਇਹ ਮਰਜ਼ੀ ਕਰਦੇ, ਇਹ ਨਹੀਂ, ਮਤਲਬ ਉਹਨਾਂ ਦੇ ਉੱਤੇ ਇਹੋ ਜਿਹੀ ਨਹੀਂ ਆਉਣੀ ਚਾਹੀਦੀ ਬੇਭਰੋਸਗੀ।
ਹੂੰ ਪਰ ਇਹ ਪ੍ਰਭਾਵ ਗਿਆ ਹੁਣ।
ਇਹ ਨਹੀਂ, ਪ੍ਰਭਾਵ ਕੁਦਰਤੀ ਹੈ ਜੀ, ਚਲਾ ਜਾਂਦਾ, ਭਾਵੇਂ ਉਹ ਸਲਾਹ ਲੈ ਵੀ ਲੈਣ, ਉਹ ਹਲਕੇ ਵਾਲਿਆਂ ਨੂੰ ਪੁੱਛਦੇ ਵੀ ਹੈ, ਪਰ ਜਦੋਂ ਐਲਾਨ ਹੁੰਦਾ ਨਾ ਜੀ, ਉਹ ਫਿਰ ਬਾਅਦ ਵਿੱਚ ਜੋ ਨਾਰਾਜ਼ਗੀ ਨਿਕਲਦੀ ਹੈ ਉਹਦੇ ਨਾਲ ਫਿਰ ਵਰਕਰ ਦੇ ਮਨ ਚ ਆ ਜਾਂਦਾ।
ਜੀ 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 ਜੋ ਸੁਖਦੇਵ ਸਿੰਘ ਢੀਂਡਸਾ ਉਹਨਾਂ ਨੇ ਬੀਤੇ ਕੱਲ੍ਹ ਫੈਸਲਾ ਕੀਤਾ ਕਿ ਉਹ ਕੈਂਪੇਨ ਨਹੀਂ ਕਰਨਗੇ, ਘਰੇ ਬਹਿਣਗੇ, ਇਸ ਫੈਸਲੇ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਇਹ ਉਹਨਾਂ ਲਈ ਹੋਰ ਜ਼ਿਆਦਾ ਘਾਤਕ ਨਹੀਂ ਹੋ ਸਕਦਾ ਕਿ ਬਿਲਕੁਲ ਹੀ ਸਾਇਲੈਂਟ ਹੋ ਜਾਣਗੇ ਉਹ?
ਨਹੀਂ, ਵੈਸੇ ਤਾਂ ਮੈਂ ਪਰ ਕੱਲ੍ਹ ਜਦੋਂ ਮੀਟਿੰਗ ਸੀ ਉਸ ਤੋਂ ਪਹਿਲਾਂ ਸਰਦਾਰ ਪਰਮਿੰਦਰ ਸਿੰਘ ਢੀਂਡਸੇ ਨੂੰ ਫੋਨ ਕੀਤਾ ਸੀ।
ਜੀ।
ਮੈਂ ਕਿਹਾ ਪਰਮਿੰਦਰ, ਕੋਈ ਫੈਸਲਾ ਇੱਦਾਂ ਦਾ ਨਾ ਕਰਿਓ ਜਿਹਦੇ ਨਾਲ ਪਾਰਟੀ ਦਾ ਨੁਕਸਾਨ ਹੋਵੇ ਤੇ ਸਾਡੇ ਕੈਂਡੀਡੇਟ ਦਾ ਵੀ ਨੁਕਸਾਨ ਹੋਵੇ।
ਹੋ ਜੀ।
ਉਹ ਕਹਿਣ ਲੱਗੇ ਨਹੀਂ, ਇੱਦਾਂ ਨਹੀਂ ਹੋ ਸਕਦਾ, ਅਸੀਂ ਪਾਰਟੀ ਦੇ ਹਾਂ, ਪਾਰਟੀ ਦੇ ਰਹਿਣਾ, ਔਰ ਅਸੀਂ ਵੋਟਾਂ ਵੀ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਨੂੰ ਪਵਾਉਣੀ, ਇਹ ਤਾਂ ਹੋ ਹੀ ਨਹੀਂ ਸਕਦਾ ਅਸੀਂ ਪਾਰਟੀ ਦੇ ਖਿਲਾਫ ਵੋਟ ਪਾਈਏ, ਇਹ ਨਹੀਂ ਹੋ ਸਕਦਾ, ਜਾਂ ਪਵਾਈਏ ਇਹ ਵੀ ਨਹੀਂ ਹੋ ਸਕਦਾ।
ਹੂੰ ਜੀ ਹੂੰ ਜੀ ਹੂੰ
ਠੀਕ ਹੈ, ਸਾਡੇ 'ਚ ਸਾਨੂੰ ਗਿਲਾ ਆਇਆ ਜਾਂ ਸਾਡੇ ਵਰਕਰਸ ਨੂੰ ਗਿਲਾ ਆਇਆ, ਉਹਨਾਂ ਦਾ ਰੋਸ ਮੱਠਾ ਕਰਨ ਚੱਲੇ ਅਸੀਂ।
ਹੂੰ ਤਾਂ ਦੂਜੀ
ਮੇਰੇ ਖਿਆਲ ਐਸੀ ਗੱਲ ਵੀ ਨਹੀਂ ਕੋਈ ਕਿ ਉਹ ਢੀਂਡਸਾ ਸਾਹਿਬ ਤੇ ਵੈਸੇ ਨਹੀਂ ਬਾਹਰ ਜਾਂਦੇ, ਪਰਮਿੰਦਰ ਨਹੀਂ ਜਾਣਾ, ਹਾਂਜੀ, ਸਿਹਤ ਕਰਕੇ।
ਹੂੰ ਸਿਹਤ ਉਹਨਾਂ ਦੀ ਇਜਾਜ਼ਤ ਨਹੀਂ ਦਿੰਦੀ।
ਹਾਂਜੀ,
ਦੂਜਾ ਸਭ ਤੋਂ ਵੱਡਾ ਹੁਣ ਇਸ ਵਕਤ ਸਵਾਲ ਇਹ ਪੈਦਾ ਹੋ ਗਿਆ ਕਿ ਜਦੋਂ ਤੋਂ ਸਿਕੰਦਰ ਸਿੰਘ ਮਲੂਕਾ ਦੇ ਪਰਿਵਾਰ ਦੇ ਵਿੱਚ ਬਗਾਵਤ ਹੋਈ ਹੈ, ਉਹਨਾਂ ਦੇ ਪੁੱਤਰ ਤੇ ਨੂੰਹ ਜਿਹੜੇ ਨੇ ਭਾਰਤੀ ਜਨਤਾ ਪਾਰਟੀ ਚਲੇ ਗਏ ਨੇ, ਤਾਂ ਅਜਿਹੇ ਨਾਜ਼ੁਕ ਸਮੇਂ ਦੇ ਵਿੱਚ ਅਕਾਲੀ ਦਲ ਨੂੰ ਜ਼ਿਆਦਾ ਬੋਚ-ਬੋਚ ਕੇ ਪੈਰ ਧਰਨ ਦੀ ਲੋੜ ਨਹੀਂ ਸੀ?
ਚਾਹੀਦਾ ਤੇ ਹੈ ਜੀ।
ਪਤਾ ਨਹੀਂ, ਹੋ ਸਕਦਾ ਕਿ ਪ੍ਰਧਾਨ ਸਾਹਿਬ ਨੇ, ਉਹ ਕਹਿੰਦੇ ਮੈਨੂੰ ਪਹਿਲਾਂ ਤਾਂ ਤੋਰਿਆ ਹੋਇਆ ਸੀ ਜਦੋਂ ਢੀਂਡਸਾ ਸਾਹਿਬ ਹੋਰੀ ਵੱਖ ਸੀਗੇ, ਤੇ ਮੈਨੂੰ ਲੱਗਦਾ ਕਿ ਉਹਨਾਂ ਨੇ ਉਹਨੂੰ ਪਹਿਲਾਂ ਕਿਹਾ ਹੋਣਾ, ਤਿਆਰ ਕੀਤਾ ਹੋਣਾ।
ਜੀ।
ਪਰ ਕੋਈ ਇੱਦਾਂ ਦੀ ਗੱਲ ਨਹੀਂ ਸੀ। ਜਦੋਂ ਆਪਾਂ ਇਕੱਠੇ ਹੋ ਜਾਂਦੇ ਹਾਂ ਤੇ ਪਾਰਟੀ ਦੀ ਖਾਤਰ, ਏਕਤਾ ਦੀ ਖਾਤਰ ਕਈ ਕੁਝ ਛੱਡਣਾ ਵੀ ਪੈਂਦਾ।
ਜੀ ਜੀ।
ਤੇ ਜੇ ਝੁੰਦਾ ਸਾਹਿਬ ਨੂੰ ਵੀ ਕਹਿੰਦੇ, ਮੈਨੂੰ ਲੱਗਦਾ ਨਹੀਂ ਕਿ ਉਹ ਝੁੰਦਾ ਸਾਹਿਬ ਨਾ ਕਰਦੇ, ਕਿਉਂਕਿ ਉਹਨਾਂ ਨੂੰ ਵੀ ਪਤਾ ਹੀ ਸੀਗਾ ਵੀ ਜੇ ਉਹ ਆਏ ਆ ਤੇ ਆਪਾਂ ਸਾਰੇ ਇਕੱਠੇ ਹੋ ਕੇ ਬੈਠੀਏ।
ਜੀ। ਜੀ ਜੀ।
ਤੇ ਬੜਾ ਨਾਜ਼ੁਕ ਜਿਹਾ ਸਮਾਂ ਬਣ ਗਿਆ ਸੀ।
ਜੀ। ਤੁਹਾਡੀ ਆਪਾਂ ਆਪਾਂ ਗੱਲ ਕਰੀਏ, ਕਿਉਂਕਿ ਤੁਹਾਡੀ ਵੀ ਨਾਰਾਜ਼ਗੀ ਬੜੇ ਸਮੇਂ ਦੀ ਚੱਲ ਰਹੀ ਸੀਗੀ ਪਾਰਟੀ ਨਾਲ ਤੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨਾਲ, ਉਹ ਤੁਹਾਨੂੰ ਆ ਕੇ ਮਨਾ ਕੇ ਗਏ ਨੇ, ਪੁਰਾਣੀਆਂ ਗੱਲਾਂ ਦੇ ਉੱਤੇ ਮਿੱਟੀ ਪਈ ਹੈ। ਕੀ ਲੱਗਦਾ ਹੈ ਕਿ ਤੁਸੀਂ ਦੁਬਾਰਾ ਖਡੂਰ ਸਾਹਿਬ ਜਾ ਸਕਦੇ ਹੋ ਇਲੈਕਸ਼ਨ ਲੜਨ ਹੁਣ? ਕਿਉਂਕਿ ਹਾਲੇ ਤੱਕ ਪਾਰਟੀ ਨੇ ਟਿਕਟ ਤਾਂ ਐਲਾਨੀ ਨਹੀਂ ਉੱਥੋਂ, ਤੁਸੀਂ ਪਹਿਲਾਂ ਲੜੇ ਵੀ ਹੋ ਉੱਥੋਂ।
ਦੇਖੋ, ਵੈਸੇ ਤੇ ਮੈਨੂੰ ਮੈਂ ਪਹਿਲਾਂ ਤੇ ਉਹਨੂੰ ਕਿਹਾ ਕਿ ਮੈਂ ਪਾਰਲੀਮੈਂਟ 'ਚ ਇੰਟਰਸਟ ਨਹੀਂ ਰੱਖਦੀ।
ਤੁਸੀਂ ਨਹੀਂ ਲੜਨਾ ਚਾਹੁੰਦੇ?
ਮੈਂ ਪਹਿਲਾਂ ਵੀ ਨਹੀਂ ਸੀ ਲੜਨਾ ਚਾਹੁੰਦੀ।
ਉਦੋਂ ਵੀ ਨਹੀਂ?
ਉਹ ਨਾ, ਉਦੋਂ ਵੀ ਉਹਨਾਂ ਨੇ ਮੈਨੂੰ ਬਾ ਹੁਕਮ, ਜਿਸ ਤਰ੍ਹਾਂ ਹੁੰਦਾ ਨਾ ਜੀ, ਹੁਕਮ ਲਾ ਕੇ ਭੇਜਿਆ ਸੀਗਾ।
ਉੱਨੀ 'ਚ ਜੀ, ਜੀ ਜੀ।
ਫਿਰ ਉਹ ਚਲੋ ਹਾਲਾਤ ਕਿੱਦਾਂ ਦੇ ਬਣ ਗਏ, ਆਪਸੀ ਈਰਖਾ ਕਈ ਲੀਡਰਾਂ ਦੀ ਹੁੰਦੀ ਹੈ, ਉਹਦੇ ਕਰਕੇ ਮੇਰਾ ਵੀ ਨੁਕਸਾਨ ਹੋਇਆ।
ਜੀ। ਜੀ।
ਜਦੋਂ ਕਿ ਮੇਰਾ ਨੁਕਸਾਨ ਨਿੱਜੀ ਨਹੀਂ ਹੈਗਾ, ਉਹ ਪਾਰਟੀ ਦਾ ਨੁਕਸਾਨ ਹੁੰਦਾ।
ਜੀ।
ਮੈਂ ਫਿਰ ਇਹ ਸੋਚਿਆ ਕਿ ਮੇਰਾ ਹਲਕਾ ਤੇ ਵਿੱਚ ਨਹੀਂ, ਸਾਰੇ ਹਲਕੇ, ਚਾਰ ਹਲਕੇ ਉੱਥੋਂ, ਪੰਜ ਹੈਗੇ ਨੇ, ਮਤਲਬ ਤਿੰਨ ਹਲਕੇ ਤਰਨਤਾਰਨ ਸਾਹਿਬ ਦੇ ਨੇ, ਫਿਰ ਦੋ ਹੈ ਅੰਮ੍ਰਿਤਸਰ ਸਾਹਿਬ ਦੇ ਆ ਜਾਂਦੇ ਆ, ਫਿਰ ਫਿਰੋਜ਼ਪੁਰ ਦਾ ਆ ਜਾਂਦਾ ਹਲਕਾ, ਫਿਰ ਦੋ ਜ਼ਿਲ੍ਹੇ ਕਪੂਰਥਲੇ ਦੇ ਆ ਜਾਂਦੇ ਆ।
ਹੂੰ ਹਾਂਜੀ, ਜੀ ਜੀ ਜੀ। ਜੀ। ਕਪੂਰਥਲੇ ਦੇ ਆ ਜਾਂਦੇ।
ਤੇ ਮੈਨੂੰ ਮੇਰੇ ਸੀਗਾ ਕਿ ਮੇਰਾ ਹਲਕਾ ਤੇ ਵਿੱਚ ਪੈਂਦਾ ਨਹੀਂ, ਸਾਰੇ ਹਲਕੇ ਜਿਹੜੇ ਆ ਉਹਨਾਂ 'ਚ ਜਾ ਕੇ ਮੈਂ ਕੰਮ ਕਰਨਾ ਹੁੰਦਾ।
ਜੀ।
ਚਲੋ ਪਾਰਲੀਮੈਂਟ ਵਿੱਚ ਤੇ ਇਸ ਤਰ੍ਹਾਂ ਹੀ ਹੁੰਦਾ, ਕਰਨਾ ਵਰਕਰਾਂ ਨੇ ਹੁੰਦਾ, ਉੱਥੋਂ ਦੇ ਲੀਡਰਾਂ ਨੇ ਕਰਨਾ ਹੁੰਦਾ, ਔਰ ਕੀਤਾ ਵੀ ਉਹਨਾਂ ਨੇ, ਤਨਦੇਹੀ ਨਾਲ ਕੀਤਾ।
ਜੀ ਜੀ। ਜੀ।
ਪਰ ਥੋੜ੍ਹੇ ਜਿਹੀ ਜਿਹੜੀ ਕਸਰ ਰਹੀ ਹੈ, ਮੇਰਾ ਖਿਆਲ ਹੈ ਕਿ ਜੇ ਪੂਰੇ ਤੌਰ ਦੇ ਉੱਤੇ ਖੁੱਲ੍ਹ ਕੇ ਇੱਕ ਦੂਜੇ ਨਾਲ ਇਕੱਠੇ ਹੋ ਕੇ ਰਹਿੰਦੇ ਤੇ ਸ਼ਾਇਦ ਨੁਕਸਾਨ ਨਾ ਹੁੰਦਾ।
ਜੀ, ਤੇ ਤੁਸੀਂ ਇਸ ਵਾਰ ਨਹੀਂ ਲੜਨ ਦੀ ਸੋਚ ਰਹੇ?
ਨਹੀਂ ਜੀ।
ਜੇ ਹੁਕਮ ਹੋਇਆ ਪਾਰਟੀ ਦਾ, ਜਿੱਦਾਂ ਤੁਸੀਂ ਕਿਹਾ ਪਿਛਲੀ ਵਾਰ ਵੀ ਹੁਕਮ ਹੋ ਗਿਆ ਸੀ।
ਨਹੀਂ, ਜੇ ਪਾਰਟੀ ਦੇਖੋ ਹੁਕਮ ਕਰੇ ਉਹ ਤੇ ਬਾਅਦ ਦੀ ਗੱਲ ਹੈ ਨਾ ਜੀ। ਮੈਨੂੰ ਉਹਨਾਂ ਨੇ ਮਜਬੂਰ ਵੀ ਨਹੀਂ ਕੀਤਾ ਅਜੇ ਤੱਕ, ਨਾ ਹੀ ਉਹਨਾਂ ਨੇ ਮੈਨੂੰ ਕਿਹਾ ਹੀ ਹੈ।
ਜੀ। ਜੀ। ਤੁਹਾਡੇ ਹਲਕੇ ਤੋਂ ਹੀ ਤੁਹਾਡੇ ਸਿਆਸੀ ਵਿਰੋਧੀ ਨੇ ਸੁਖਪਾਲ ਸਿੰਘ ਖਹਿਰਾ, ਉਹ ਸੰਗਰੂਰ ਚਲੇ ਗਏ ਨੇ। ਕੀ ਲੱਗਦਾ ਹੈ ਕਿ ਸੰਗਰੂਰ ਦੀ ਫਾਈਟ ਜਿਹੜੀ ਹੈਗੀ ਹੈ ਖਹਿਰਾ ਵਾਸਤੇ ਕਿਸ ਤਰ੍ਹਾਂ ਰਹੇਗੀ, ਖਾਸ ਕਰ ਜਦੋਂ ਪਰਮਿੰਦਰ ਸਿੰਘ ਢੀਂਡਸਾ ਦਾ ਐਪੀਸੋਡ ਹੋਇਆ ਹੈ?
ਦੇਖੋ, ਮੈਨੂੰ ਸੰਗਰੂਰ ਦਾ ਇੰਨਾ ਤੇ ਪਤਾ ਕਿ ਉੱਥੇ ਬੜੇ ਇਨਕਲਾਬੀ ਜੇ ਲੋਕ ਨੇ, ਜਦੋਂ ਵੀ ਚੇਂਜਸ ਆਉਂਦੀਆਂ ਨੇ ਉੱਥੋਂ ਆਉਂਦੀਆਂ।
ਜੀ। ਉੱਥੋਂ ਆਉਂਦੀਆਂ ਨੇ। ਜੀ।
ਪਿੱਛੇ ਵੀ ਤੁਸੀਂ ਦੇਖੋ ਕਿ ਜਦੋਂ ਭਗਵੰਤ ਮਾਨ ਦੀ ਸਰਕਾਰ ਬਣੀ ਹੈ ਤੇ ਬੜਾ ਉਹਨਾਂ ਨੇ ਇਮੋਸ਼ਨਲੀ ਕਹਿ ਲਓ ਜਾਂ ਜੋ ਪ੍ਰਚਾਰ ਸੀਗਾ ਇਸ ਤਰੀਕੇ ਦਾ ਹੋ ਗਿਆ ਕਿ ਉਹਨਾਂ ਨੇ ਸਰਕਾਰ ਉੱਥੋਂ ਦਾ ਪ੍ਰਚਾਰ ਜਿਹੜਾ ਸੀਗਾ ਉਹ ਸਾਰੇ punjab 'ਚ ਹੀ ਅਸਰ ਕਰ ਗਿਆ।
ਹੂੰ ਜੀ ਜੀ।
ਤੇ ਮੈਂ ਬਹੁਤਾ ਵਿੱਚ ਰਹਿ ਕੇ ਤੇ ਨਹੀਂ ਕਹਿ ਸਕਦੀ ਕਿ ਮੈਂ ਉੱਥੇ ਗਈ ਹਾਂ ਜਾਂ ਕੀ ਹਾਲਾਤ ਨੇ, ਪਰ ਮੈਨੂੰ ਇਹ ਲੱਗਦਾ ਕਿ ਕੈਂਡੀਡੇਟ ਕੋਈ ਵੀ ਹੋਵੇ, ਲੋਕਲ ਨੂੰ ਜ਼ਿਆਦਾ ਲੋਕੀ ਪ੍ਰੈਫਰ ਪ੍ਰੈਫਰ ਕਰਦੇ ਹੁੰਦੇ ਆ, ਪਰ ਜੇ ਗਏ ਆ ਤੇ ਹਰ ਇੱਕ ਦੀ ਇੱਛਾ ਹੁੰਦੀ ਹੈ ਜੀ।
ਜੀ। ਜੀ। ਜੀ। ਜੀ।
ਬਠਿੰਡੇ ਵੀ ਜਾ ਕੇ ਇਹਨਾਂ ਚੋਣ ਲੜੀ ਸੀ ਤੇ ਅੱਜ ਜੇ ਇਹਨਾਂ ਦਾ ਉੱਥੇ ਮਨ ਕੀਤਾ ਲੜਨ ਨੂੰ ਤੇ ਚਲੇ ਗਏ, ਕੋਈ ਨਹੀਂ, ਪਰਮਾਤਮਾ ਕਰੇ, ਮਿਹਨਤ ਕਰਨੀ ਚਾਹੀਦੀ।
ਜੀ ਜੀ ਹਾਂ। ਤੁਸੀਂ ਸ਼ੁਭ ਇੱਛਾਵਾਂ ਦਿੰਦੇ ਹੋ ਕਿ ਉਹ ਜਿੱਤਣ, ਕਿਉਂਕਿ ਤੁਹਾਡਾ ਵੀ ਖਹਿੜਾ ਛੁੱਟਿਆ ਇੱਥੋਂ ਖਹਿਰਾ ਤੋਂ?
ਨਹੀਂ, ਮੈਂ ਤੇ ਇਹ ਕਹਾਂਗੀ ਕਿ ਨਹੀਂ, ਮੈਂ ਤੇ ਨਾ ਨਾ ਦੇਖੋ, ਮੇਰਾ ਖਹਿੜਾ ਕਿਉਂ ਛੁੱਟੇ, ਮੈਂ ਕਿਉਂ ਕਹਿੰਦੀ ਹੈ, ਪਰ ਇਹ ਹੈ ਵੀ ਜਿਹੜਾ ਬੰਦਾ ਮੈਦਾਨ 'ਚ ਆਇਆ, ਹਰ ਕੋਈ ਬੰਦਾ ਕਾਮਯਾਬੀ ਚਾਹੁੰਦਾ, ਤੇ ਚਲੋ ਉਹਨਾਂ ਨੂੰ ਮਿਹਨਤ ਕਰਨ, ਪਰਮਾਤਮਾ ਕਰੇ ਕਾਮਯਾਬੀ ਹੋ, ਮੈਂ ਕੀ ਕਹਿ ਸਕਦੀ ਹਾਂ ਜੀ।
ਜੀ ਜੀ ਜੀ। ਜੀ। ਜਿਹੜੀਆਂ ਦੋ ਕੁਝ ਕੁ ਸੀਟਾਂ ਹਾਲੇ ਨਹੀਂ ਐਲਾਨੀਆਂ ਜਾ ਰਹੀਆਂ, ਬਠਿੰਡਾ ਸੀਟ ਨਹੀਂ ਐਲਾਨੀ ਜਾ ਰਹੀ, ਫਿਰੋਜ਼ਪੁਰ ਸੀਟ ਨਹੀਂ ਐਲਾਨੀ ਜਾ ਰਹੀ, ਉਸ ਤੋਂ ਖਡੂਰ ਸਾਹਿਬ ਦੀ ਤਾਂ ਆਪਾਂ ਗੱਲ ਕਰ ਹੀ ਲਈ ਹੈ। ਕੀ ਲੱਗਦਾ ਹੈ ਕਿ ਤੁਸੀਂ ਜੇਕਰ ਤੁਹਾਡੀ ਸਲਾਹ ਲੈਣ ਪ੍ਰਧਾਨ ਸਾਹਿਬ ਜਾਂ ਤੁਹਾਡੀ ਕੋਈ ਉਹਨਾਂ ਨੂੰ ਆਪਣੇ ਵੱਲੋਂ ਸਲਾਹ ਹੈ ਕਿ ਬੀਬਾ ਹਰਸਿਮਰਤ ਕੌਰ ਬਾਦਲ ਦਾ ਹਲਕਾ ਬਦਲਣ ਦੀ ਵਿਚਾਰ ਕਰ ਰਹੀ ਹੈ ਸ਼ਾਇਦ ਪਾਰਟੀ, ਕਨਸੋਆ ਨੇ ਇਸ ਗੱਲ ਦੀ ਆ, ਖਾਸ ਕਰ ਜਦੋਂ ਤੋਂ ਮਲੂਕਾ ਪਰਿਵਾਰ ਦੇ ਵਿੱਚ ਇਹ ਘਟਨਾਕ੍ਰਮ ਵਾਪਰਿਆ, ਉਹਨਾਂ ਦੇ ਪੁੱਤਰ ਤੇ ਨੂੰਹ ਚਲੇ ਗਏ ਨੇ ਤੇ ਉਹਨਾਂ ਦੀ ਨੂੰਹ ਜਿਹੜੇ ਨੇ ਪਰਮਪਾਲ ਕੌਰ ਸਿੱਧੂ ਮਲੂਕਾ, ਉਹ ਬਠਿੰਡਾ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਆ ਗਏ ਨੇ। ਤੁਸੀਂ ਕੀ ਵਿਚਾਰ ਰੱਖਦੇ ਹੋ?
ਦੇਖੋ, ਬਠਿੰਡੇ ਵਿੱਚ ਤੇ ਵੈਸੇ ਹੋੜ ਤੇ ਇਹਨਾਂ ਦਾ ਪੂਰਾ ਹੋ ਸਕਦਾ ਹਾਲਾਤ ਇਸ ਵੇਲੇ, ਕਿਉਂਕਿ ਸਰਕਾਰ ਵੀ ਦੂਜੀ ਬਣੀ ਉੱਥੇ, ਜ਼ਿਆਦਾ ਐਮ ਐਲ ਏ ਵੀ ਉੱਥੇ ਜਿੱਤੇ ਆ ਤੇ ਆਪਣੇ ਵੀ ਕੁਝ ਕੈਂਡੀਡੇਟ ਜਿਹੜੇ ਹੈ ਉਹ ਛੱਡ ਕੇ ਦੂਜੇ ਪਾਸੇ ਚਲੇ ਗਏ।
ਜੀ। ਜੀ ਜੀ। ਜੀ।
ਜਿਸ ਤਰ੍ਹਾਂ ਮੰਨ ਲਓ ਨਕਈ ਸਾਹਿਬ ਸੀਗੇ ਪਹਿਲਾਂ, ਜੀਤ ਮਹਿੰਦਰ ਸਿੰਘ ਸੀ ਸਨ,
ਹਾਂ, ਬਿਲਕੁਲ, ਉਧਰੋਂ ਉਮੀਦਵਾਰ ਵੀ ਬਣ ਗਏ ਨੇ ਉਹ।
ਉਹ ਵੀ ਚਲੇ ਗਏ, ਮਲੂਕਾ ਸਾਹਿਬ ਵੀ ਚਲੇ ਗਏ।
ਜੀ। ਹਾਂ।
ਹੋ ਸਕਦਾ ਉਹਨਾਂ ਨੂੰ ਲੱਗਦਾ ਹੋਵੇ, ਕਿਉਂਕਿ ਮੈਂ ਤੇ ਅਜੇ ਉੱਥੋਂ ਦਾ ਪੁੱਛਿਆ ਨਹੀਂ, ਪਰ ਇਹ ਹੈ ਵੀ ਪਹਿਲਾਂ ਸਰਵੇ ਜਿਹੜਾ ਸੀ ਹੱਕ 'ਚ ਹੀ ਆਇਆ ਸੀਗਾ, ਇਹਨਾਂ ਨੇ ਕਰਵਾਇਆ ਸੀ।
ਜੀ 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 ਜੀ।
ਮੈਨੂੰ ਨਹੀਂ ਲੱਗਦਾ ਕਿ ਹਰਸਿਮਰਤ ਛੱਡ ਕੇ ਜਾਵੇ, ਕਿਉਂਕਿ ਹਰਸਿਮਰਤ ਨੇ ਕਦੀ ਹਲਕਾ ਛੱਡਿਆ ਨਹੀਂ ਹੁੰਦਾ, ਵਿੱਚ ਫਿਰਦੇ ਰਹਿੰਦੇ ਆ, ਵਿਚਰਦੇ ਰਹਿੰਦੇ ਆ, ਦੁੱਖਾਂ 'ਚ ਸੁੱਖਾਂ 'ਚ।
ਹੂੰ। ਜੀ। ਹੂੰ।
ਸੰਗਤ ਦਰਸ਼ਨ ਵੀ ਜਦੋਂ ਹੁੰਦਾ ਹੁੰਦਾ ਸੀ ਇਹਨਾਂ ਦੇ ਇਲਾਕਿਆਂ 'ਚ ਵੀ, ਉਦੋਂ ਵੀ ਉਹ ਆਪ ਹੀ ਬੀਬਾ ਜੀ ਕੰਮ ਕਰਦੇ ਸੀ ਜਾ ਕੇ।
ਜੀ ਜੀ।
ਤੇ ਬਾਦਲ ਸਾਹਿਬ ਵੀ ਜ਼ਿਆਦਾ ਬਠਿੰਡੇ ਵੱਲ ਤਰੱਕੀ ਵੀ ਬੜੀ ਕੀਤੀ ਹੈ, ਡਿਵੈਲਪਮੈਂਟ ਵੀ ਕਰੀ। ਮੇਰਾ ਖਿਆਲ ਜਿੰਨੇ ਪ੍ਰੋਜੈਕਟ ਵੱਡੇ ਆਏ ਹੈ, ਏਮਜ਼ ਵਰਗੇ ਹਸਪਤਾਲ, ਰਿਫਾਈਨਰੀ ਵਰਗੀ ਇੰਡਸਟਰੀ ਜਾਂ ਜਿਹੜੀ ਪੀਜੀਆਈ ਜਿਹੜੇ ਲੈ ਕੇ ਆਏ ਸੀਗੇ ਸਬ ਸੈਂਟਰ, ਉਹ ਸਾਰਾ ਕੁਝ ਉੱਥੇ ਨਾ ਵੱਡੇ ਵੱਡੇ ਪ੍ਰੋਜੈਕਟ ਆਉਂਦੇ ਆ, ਏਅਰਪੋਰਟ ਵਰਗੀ ਬਣਾਤੀ ਹੈ ਨਾ।
ਜੀ। ਹੂੰ। ਜੀ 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 ਜੀ। ਹੂੰ। ਜੀ।
ਸੋ ਇਹ ਜਿਹੜੀਆਂ ਚੀਜ਼ਾਂ ਨੇ, ਫੋਰ ਲੇਨ ਸੜਕਾਂ, ਸਿਕਸ ਲੇਨ ਸੜਕਾਂ, ਇਹ ਜਿਹੜੀਆਂ ਵੱਡੀਆਂ ਕੱਢ ਦਿੱਤੀਆਂ, ਲੋਕ ਡਿਵੈਲਪਮੈਂਟ ਵੀ ਦੇਖਦੇ ਆ, ਸਹੂਲਤਾਂ ਵੀ ਦੇਖਦੇ ਆ, ਜਿਹੜੇ ਕੰਮ ਹੋਏ ਵੀ ਦੇਖਦੇ ਆ।
ਜੀ ਜੀ। ਜੀ ਜੀ।
ਮੈਨੂੰ ਲੱਗਦਾ ਨਹੀਂ ਕੋਈ ਚੇਂਜ ਕਰਨ, ਪਰ ਜੇ ਚੇਂਜ ਕਰਨ ਦੀ ਹਾਲਾਤ ਆਉਂਦੀ ਹੈ, ਕੋਈ ਜ਼ਰੂਰੀ ਨਹੀਂ ਹੁੰਦਾ।
ਹੂੰ।
ਕਈ ਵਾਰੀ ਉਸ ਥਾਂ ਦੇ ਉੱਤੇ ਦੂਜੀ ਥਾਂ ਦੇ ਉੱਤੇ ਕੈਂਡੀਡੇਟ ਢੁਕਦਾ ਹੋਵੇ ਤੇ ਉੱਥੇ ਦੇ ਦਿੰਦੇ ਆ, ਤੇ ਜਿਹੜਾ ਉਸ ਥਾਂ ਦੇ ਉੱਤੇ ਹੋਰ ਕੈਂਡੀਡੇਟ ਲੜਨਾ ਹੋਵੇ ਤੇ ਉਹ ਲੜਨਾ ਚਾਹੁੰਦਾ ਹੋਵੇ ਤੇ ਉਹਨੂੰ ਲੜਾ ਦਿੰਦੇ ਆ। ਪਰ ਮੇਰੇ ਖਿਆਲ ਅਨੁਸਾਰ ਕਿ ਇਹਦੇ ਨਾਲ ਥੋੜ੍ਹਾ ਜਿਹਾ ਜਾਂ ਤੇ ਐਲਾਨ ਦਿੰਦੇ ਨਾਲ ਹੀ, ਜੋ ਸੱਤ ਜਿਸ ਦਿਨ ਸੱਤ ਨਹੀਂ, ਸੱਤਾਂ 'ਚ ਨਹੀਂ ਐਲਾਨਿਆ, ਉਦੋਂ ਵੀ ਥੋੜ੍ਹਾ ਜਿਹਾ ਲੋਕਾਂ ਨੇ ਮਹਿਸੂਸ ਕੀਤਾ, ਉਮੀਦ ਕੀਤੀ ਜਾਏ।
ਹਾਂ ਹਾਂ ਉਮੀਦ ਕੀਤੀ ਜਾ ਰਹੀ ਸੀ ਨਾ ਕਿ ਸਭ ਤੋਂ ਪਹਿਲਾ ਨਾਮ ਤਾਂ ਜਿਹੜਾ ਹੈਗਾ ਹਰਸਿਮਰਤ ਕੌਰ ਬਾਦਲ ਦਾ ਹੋਏਗਾ।
ਹਾਂ, ਆਮ ਲੋਕਾਂ 'ਚ ਸੀਗਾ ਕਿ ਪਹਿਲਾ ਨਾਂ ਹਰਸਿਮਰਤ ਦਾ ਹੀ ਆਏਗਾ, ਤੇ ਜਦੋਂ ਨਹੀਂ ਐਲਾਨੀ ਨਾ ਜੀ, ਉਹਦੇ ਨਾਲ ਵੀ ਥੋੜ੍ਹਾ ਜਿਹਾ ਡੀਮੋਰਲਾਈਜ਼ ਵੀ ਹੋਈ ਹੈ ਵਰਕਰਾਂ ਦੇ ਵਿੱਚ ਵੀ ਗੱਲ ਕੀ ਹੈ।
ਜੀ ਜੀ
ਹੁਣ ਵੀ ਜਿਹੜਾ ਐਲਾਨ ਕਰਨਾ, ਮੈਨੂੰ ਲੱਗਦਾ ਕਿ ਬਠਿੰਡੇ 'ਚ ਹੀ ਲੜੇਗੀ, ਨਹੀਂ ਲੱਗਦਾ ਉਹ ਵੀ ਜਾਣਗੇ ਅੱਗੇ, ਉਹਨਾਂ ਦੀ ਪ੍ਰਧਾਨ ਜੀ ਦੀ ਮਰਜ਼ੀ ਹੈ ਜੀ ਕੀ ਕਰਨਾ
ਹੂੰ ਜੀ। ਅਕਾਲੀ ਦਲ ਪਿਛਲੇ ਦੋ ਢਾਈ ਦਹਾਕਿਆਂ ਤੋਂ ਬਾਅਦ ਪਹਿਲੀ ਵਾਰੀ ਇਕੱਲੇ ਤੌਰ ਤੇ ਲੋਕ ਸਭਾ ਚੋਣ ਲੜ ਰਿਹਾ ਭਾਰਤੀ ਜਨਤਾ ਪਾਰਟੀ ਤੋਂ ਵੱਖ ਹੋ ਕੇ।
ਜੀ।
ਅਕਾਲੀ ਦਲ ਨੇ ਜੋ ਇਸ ਗੱਲ ਦਾ ਕਾਰਨ ਦੱਸਿਆ ਜਾਂ ਜੋ ਸਟੈਂਡ ਲਿਆ, ਉਹ ਪੰਥਕ ਮੁੱਦੇ ਜ਼ਿਆਦਾ ਨੇ। ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਕਹਿ ਲਓ, ਹਰਿਆਣਾ ਦੀ ਵੱਖਰੀ ਕਮੇਟੀ ਬਣਾਈ ਹੋਣ ਦਾ ਮੁੱਦਾ ਕਹਿ ਲਓ, ਇਹਨਾਂ ਦਿਨਾਂ 'ਚ ਤਾਂ ਉਹਨਾਂ ਦੇ ਖਾਤੇ ਵੀ ਫਰੀਜ਼ ਹੋ ਗਏ ਨੇ, ਬੈਂਕ ਖਾਤੇ ਹਰਿਆਣਾ ਕਮੇਟੀ ਵਾਲਿਆਂ ਦੇ, ਜਾਂ ਹੋਰ ਉਹ ਮੁੱਦੇ ਜਿਨ੍ਹਾਂ ਦੀ ਜ਼ਿਆਦਾਤਰ ਜਿਹੜੀ ਹੈਗੀ ਹੈ ਉਹ ਉਹਨਾਂ ਦੇ ਉਹ ਮੁੱਦੇ ਜਿਹੜੇ ਨੇ ਉਹ ਪੰਥਕ ਕਾਰਡ ਨਾਲ ਜੁੜੇ ਹੋਏ ਨੇ। ਤੁਸੀਂ ਜਦੋਂ ਤੁਹਾਡੀ ਦੂਰੀਆਂ ਵਧੀਆਂ ਪਾਰਟੀ ਨਾਲ, ਸੁਖਬੀਰ ਸਿੰਘ ਬਾਦਲ ਨਾਲ ਤੁਹਾਡੀ ਦੂਰੀਆਂ ਵਧੀਆਂ, ਤਾਂ ਤੁਸੀਂ ਵੀ ਜਦੋਂ ਗੱਲ ਕੀਤੀ ਸੀ ਕਿ ਤੁਹਾਡੀ ਨਾਰਾਜ਼ਗੀ ਦਾ ਜਾਂ ਤੁਹਾਡੇ ਵੱਖਰੇ ਦੂਰ ਹੋਣ ਦਾ ਕਾਰਨ ਉਹ ਮੁੱਦੇ ਨੇ ਕਿ ਅਕਾਲੀ ਦਲ ਪੰਥਕ ਮੁੱਦਿਆਂ ਤੋਂ ਥਿੜਕ ਗਿਆ। ਹੁਣ ਦੁਬਾਰਾ ਅਕਾਲੀ ਦਲ ਪਰਤਿਆ ਹੈ ਤਾਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ? ਦੁਬਾਰਾ ਕੀ ਕਾਡਰ ਨੂੰ ਜਿਹੜਾ ਹੈ ਬਲ ਮਿਲਿਆ ਇਸ ਨਾਲ?
ਕਾਡਰ ਨੂੰ ਬਲ ਇਸ ਕਰਕੇ ਮਿਲਿਆ ਕਿ ਲੋਕਾਂ ਦੀ ਆਵਾਜ਼ ਸੀ, ਦੇਸ਼ ਵਿੱਚ ਵੀ ਤੇ ਵਿਦੇਸ਼ ਵਿੱਚ ਵੀ ਵਸਦੇ ਜਿਹੜੇ ਪੰਜਾਬੀ ਸਨ, ਉਹ ਮਹਿਸੂਸ ਕਰਦੇ ਸੀ ਕਿ ਭਾਰਤ ਸਰਕਾਰ ਜਿਹੜੀ ਹੈ, ਠੀਕ ਹੈ ਬੜੇ ਕਾਰਜ ਕੀਤੇ, ਮੈਂ ਨਹੀਂ ਕਹਿੰਦੀ ਕਿ ਭਾਰਤ ਸਰਕਾਰ ਕੰਮ ਨਹੀਂ ਕਰਦੀ, ਭਾਰਤ ਸਰਕਾਰ ਕੰਮ ਕਰਦੀ ਹੈ, ਬੜੇ ਡਿਵੈਲਪਮੈਂਟ ਦੇ ਵੀ ਕੰਮ ਕੀਤੇ ਹੈ, ਸਿੱਖਾਂ ਦੇ ਵੀ ਕਈ ਐਸੇ ਚਾਅ ਸੀਗੇ ਉਹ ਪੂਰੇ ਵੀ ਕੀਤੇ ਹੈ, ਜਿੱਦਾਂ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ੍ਹਣਾ ਸੀਗਾ, ਖੋਲ੍ਹਿਆ ਉਹਨਾਂ ਨੇ।
ਜੀ। ਜੀ। ਹੂੰ ਜੀ। ਜੀ ਜੀ।
ਇਸੇ ਤਰ੍ਹਾਂ ਹੋਰ ਵੀ ਬੜੇ ਐਸੇ ਕੰਮ ਸੀ ਜਿਹੜੇ ਉਹਨਾਂ ਨੇ ਕੀਤੇ ਆ।
ਜੀ।
ਪਰ ਗੱਲ ਇਹ ਹੈਗੀ ਹੈ ਕਿ ਕੁਝ ਐਸੇ ਭਖਦੇ ਮਸਲੇ ਸੀ ਜਿਨ੍ਹਾਂ ਨੂੰ ਲੈ ਕੇ ਅਸੀਂ ਸੁਣਵਾਈ ਨਹੀਂ ਹੋਈ ਤੇ ਅਸੀਂ ਉਹਨਾਂ ਨੂੰ ਛੱਡ ਕੇ ਆਏ ਸੀ।
ਹਾਂ
ਜਾਂ ਤੇ ਅਸੀਂ ਛੱਡਦੇ ਨਾ,
ਜੀ,
ਉਹਨਾਂ ਦਾ ਸਾਹਮਣਾ ਸੀ ਅੱਜ ਜੋ bjp ਕਰ ਰਹੀ ਹੈ, ਅਸੀਂ ਵੀ ਇਸੇ ਤਰ੍ਹਾਂ ਕਰਨਾ ਸੀ।
ਹਾਂ
ਹੁਣ ਜਿਹੜਾ ਨੈਸ਼ਨਲ ਪਾਰਟੀਆਂ ਨੇ ਉਹ ਤੇ ਮਹਿਸੂਸ ਨਹੀਂ ਕਰਦੀਆਂ, ਕਿਉਂਕਿ ਨੈਸ਼ਨਲ ਪਾਰਟੀ ਜਿਹੜੀ ਹੈ ਉਹ ਅੱਜ ਇਸ ਸਟੇਟ 'ਚ ਘੱਟ ਹੋਏਗਾ, ਦੂਜੀ ਸਟੇਟ 'ਚ ਵੱਧ ਚੱਲ ਜਾਏਗਾ।
ਜੀ, ਜੀ।
ਪਾਣੀ ਦਾ ਮਸਲਾ ਹੋਇਆ, ਹਾਲਾਂਕਿ ਇਹਨੂੰ ਮੁਕਾਇਆ ਜਾ ਸਕਦਾ, ਭਾਵੇਂ ਉਹ ਸੈਂਟਰ ਸਰਕਾਰ congress ਦੀ ਹੋਈ, ਭਾਵੇਂ ਉਹ ਭਾਰਤੀ ਜਨਤਾ ਪਾਰਟੀ ਐਨਡੀਏ ਦੀ ਸਰਕਾਰ ਹੋਈ, ਪਰ ਮੇਰਾ ਖਿਆਲ ਹੈ ਕਿ ਉਹਨੂੰ ਬਿਨਾਂ ਵਜ੍ਹਾ ਤੋਂ ਲਮਕਾਇਆ ਹੋਇਆ।
ਹਾਂ ਜੀ, ਜੀ ਜੀ। ਜੀ।
ਜਿਹੜਾ ਇੱਕ ਸੌਖਾ ਤਰੀਕਾ ਹੈ ਕਿ ਸਟੇਟ ਦੀ ਜਦੋਂ ਵੰਡਾ ਵੰਡ ਹੋਈ ਸੀ ਤੇ ਰੇਸ਼ੋ ਮਿੱਥੀ ਗਈ ਸੀ, ਔਰ ਇਹ ਵੀ ਸੀਗਾ ਕਿ ਜਿਹੜੀ ਰਿਪੇਰੀਅਨ ਲਾ ਉਹਦੇ ਅਨੁਸਾਰ ਇਹਨਾਂ ਦਾ ਹੱਲ ਕੀਤਾ ਜਾਊਗਾ।
ਜੀ ਹੂੰ ਜੀ।
ਜੇ ਉਹ ਰਿਪੇਰੀਅਨ ਦੇ ਅਨੁਸਾਰ ਦੇਖਦੇ ਆਪਾਂ ਤਾਂ ਫਿਰ ਹੱਕ ਕਿਹਦਾ ਬਣਦਾ? ਫਿਰ ਜੇ punjab ਦਾ ਪਾਣੀ ਘਟ ਰਿਹਾ ਤੇ ਇਹਦਾ ਵੀ ਸੋਕਾ ਆ ਰਿਹਾ, ਇਹਦੇ ਥੱਲਿਓਂ ਵੀ ਧਰਤੀ ਦੇ ਵੀ ਪਾਣੀ ਘਟ ਰਿਹਾ, ਤੇ ਫਿਰ ਪਾਣੀ ਬਾਹਰ ਕਿੱਦਾਂ ਦਿੱਤਾ ਜਾ ਸਕਦਾ?
punjab ਦਾ। ਜੀ।
ਦੂਜੇ ਮਿਨਰਲ ਜਿਹੜੇ ਹੈ, ਜਿਹੜੀ ਸਟੇਟ ਚੋਂ ਲੰਘਦੇ ਹੈ, ਉਹ ਮੁੱਲ ਦਿੰਦੇ ਆ, ਭਾਵੇਂ ਕੋਈ ਸੰਗਮਰਮਰ ਹੋਵੇ, ਭਾਵੇਂ ਕੋਈ ਕੋਲਾ ਹੋਵੇ, ਤੇਲ ਹੋਵੇ, ਹਰ ਚੀਜ਼ ਅਸੀਂ ਮੁੱਲ ਲੈਂਦੇ ਹਾਂ।
ਹੂੰ ਬਿਲਕੁਲ। ਹਾਂ। ਜੀ
ਜੇ ਪੰਜਾਬ ਬਾਹਰੋਂ ਮੁੱਲ ਲੈਂਦਾ ਤੇ ਸਾਡਾ ਜਿਹੜਾ ਮਿਨਰਲਸ ਹੈ ਜਾਂ ਪਾਣੀ ਹੈ, ਇਹਨੂੰ ਅਸੀਂ ਉਸ ਵੇਲੇ ਜਦੋਂ ਦਿੱਤਾ ਗਿਆ ਸੀਗਾ, ਜਿਹੜਾ ਦਿੱਤਾ ਵੀ ਸੀ ਰਾਜਸਥਾਨ ਨੂੰ, ਉਹਦਾ ਮੁੱਲ ਕਿਉਂ ਨਹੀਂ ਵਾਪਸ ਆਇਆ?
ਜੀ ਜੀ ਜੀ
ਸੋ ਇਹ ਚੀਜ਼ਾਂ ਜਿਹੜੀਆਂ ਹੱਲ ਕੀਤੀਆਂ ਜਾ ਸਕਦੀਆਂ। ਸੈਂਟਰ ਗਵਰਨਮੈਂਟ ਦੇ ਜਿਹੜੀ ਹੈ ਉਹ ਕੋਈ ਔਖਾ ਕੰਮ ਨਹੀਂ ਉਹਦੇ ਵਾਸਤੇ।
ਜੀ ਜੀ
ਸਟੇਟਾਂ ਨੂੰ ਹੱਕ ਦੇਣਾ, ਪੂਰਨ ਤੌਰ ਤੇ ਦੇਣਾ, ਇੱਕੋ ਜਿਹਾ ਇਨਸਾਫ ਕਰਨਾ, ਮੇਰੇ ਖਿਆਲ ਕੋਈ ਸਰਕਾਰ ਨਹੀਂ ਜਿਹੜੀ ਕਵੇ ਕਿ ਅਸੀਂ ਬੇਵੱਸ ਹੈ, ਕਰ ਸਕਦੀ ਹੈ, ਬਿਨਾਂ ਵਜ੍ਹਾ ਤੋਂ ਲਟਕਾਇਆ ਹੋਇਆ।
ਜੀ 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 ਜੀ
ਦੂਜੀ ਗੱਲ ਜਿਹੜੀ ਹੈਗੀ ਹੈ ਕਿ ਸਾਡੇ ਜਿੱਦਾਂ ਚੰਡੀਗੜ੍ਹ ਹੈ, ਹੁਣ ਕੋਈ ਸਟੇਟ ਹੈ ਜਿਹਦੀ ਰਾਜਧਾਨੀ ਨਾ ਹੋਵੇ?
ਜੀ
ਇੱਕ ਪੰਜਾਬ ਹੈ ਜਿਹਦੇ ਕਲੇਜੇ ਤੇ ਬਣਿਆ ਹੋਇਆ ਚੰਡੀਗੜ੍ਹ, ਤੇ ਜੇ ਪੰਜਾਬ ਦੀ ਰਾਜਧਾਨੀ ਵੀ ਪੰਜਾਬ ਦੇ ਕੋਲ ਨਹੀਂ ਤਾਂ ਦੱਸੋ ਬਣੇਗਾ ਕੀ? ਇੱਥੋਂ ਤੱਕ ਕਿ ਜਿਹੜੀ ਸੱਠ ਚਾਲੀ ਦੀ ਰੇਸ਼ੋ ਸੀ ਸਾਡੀ, ਉਹ ਵੀ ਭਾਰਤ ਸਰਕਾਰ ਨੇ ਜਿਹੜੀ ਉਹ ਖਤਮ ਕਰ ਦਿੱਤੀ।
ਜੀ ਹੂੰ
ਬੀਬੀਐਮਬੀ ਜਿਹੜਾ ਸੀਗਾ ਉਹਦੇ 'ਚ ਵੀ ਖਤਮ ਕਰ ਦਿੱਤੀ। ਹੱਕ ਜਿਹੜੇ ਬਣਦੇ ਸੀ, ਜਿਹੜੇ ਸਾਡੇ ਕੋਲ ਸੀ, ਅਸੀਂ ਕਿਉਂਕਿ ਅਸੀਂ ਵੱਧ ਅਧਿਕਾਰਾਂ ਦੀ ਗੱਲ ਕਰਦੇ ਹਾਂ, ਜਦੋਂ ਅਸੀਂ ਵੱਧ ਅਧਿਕਾਰਾਂ ਦੀ ਗੱਲ ਕਰਦੇ ਤੇ ਜਿਹੜੇ ਅਧਿਕਾਰ ਸਾਡੇ ਕੋਲ ਹੈਗੇ ਆ ਉਹ ਵੀ ਖੁੱਸ ਜਾਣ ਤੇ ਉਸ ਸਰਕਾਰ ਵਿੱਚ ਬੈਠਣਾ, ਉਸ ਸਰਕਾਰ ਦੇ ਨਾਲ ਸਾਂਝ ਪਾ ਕੇ ਚੋਣ ਲੜਨੀ ਉਸ ਪਾਰਟੀ ਨਾਲ, ਮੇਰਾ ਖਿਆਲ ਹੈ ਕਿ ਪੰਜਾਬ ਦੇ ਲੋਕ ਇਸ ਗੱਲ ਨੂੰ ਬਰਦਾਸ਼ਤ ਨਹੀਂ ਸੀ ਕਰਦੇ।
ਜੀ ਜੀ
ਤੀਜੀ ਗੱਲ ਜਿਹੜੀ ਹੈ ਪੰਥਕ ਦੀ ਤੁਸੀਂ ਗੱਲ ਕੀਤੀ ਹੈ, ਪੰਥਕ ਮੁੱਦੇ ਐਸੇ ਹੈ ਜਿਹੜੇ ਕਿ ਹਰ ਇੱਕ ਨਾਲ ਸੰਬੰਧਿਤ ਹੁੰਦੇ ਆ, ਕੋਈ ਵੀ ਧਰਮ ਹੋਵੇ, ਭਾਵੇਂ ਕੋਈ ਸਿੱਖ ਧਰਮ ਹੈ, ਦੂਜਾ ਧਰਮ ਵੀ ਮਹਿਸੂਸ ਕਰਦਾ ਕਿ ਜੇ ਇਹਨਾਂ ਨਾਲ ਬੇਇਨਸਾਫੀ ਹੋ ਰਹੀ ਹੈ, ਦੂਜੇ ਧਰਮਾਂ ਨਾਲ ਵੀ ਹੋਵੇਗੀ।
ਹੂੰ ਹੂੰ ਜੀ
ਹੁਣ ਰਾਮ ਮੰਦਿਰ ਬਣਿਆ, ਕਿਸੇ ਨੂੰ ਕੋਈ ਗੁੱਸਾ ਨਹੀਂ, ਕੋਈ ਗਿਲਾ ਨਹੀਂ, ਬਹੁਤ ਅੱਛੀ ਗੱਲ ਹੈ, ਬਣਿਆ, ਲੋਕ ਖੁਸ਼ ਹੋਏ ਹੈ ਵੀ ਕੋਈ ਧਾਰਮਿਕ ਸਥਾਨ ਬਣਾਇਆ ਗਿਆ, ਲੋਕਾਂ ਨੂੰ ਖੁਸ਼ੀ ਹੋਈ।
ਹੂੰ ਜੀ ਹੂੰ
ਜੇ ਸਾਡੇ ਧਾਰਮਿਕ ਸਥਾਨ ਬਣੇ ਹੈ ਔਰ ਸਿੱਖਾਂ ਨੇ ਬੜੀਆਂ ਕੁਰਬਾਨੀਆਂ ਤੋਂ ਬਾਅਦ ਬਣਾਏ ਹੈ, ਸਾਡੇ ਤਖਤ ਨੇ, ਸਾਡੇ ਗੁਰਦੁਆਰੇ ਨੇ, ਉੱਥੋਂ ਸਿੱਖ ਫਲਸਫਾ ਜਾਂਦਾ, ਸਿੱਖ ਸਿਧਾਂਤ ਜਾਂਦਾ, ਸਿੱਖ ਮਰਿਆਦਾ ਜਾਂਦੀ ਹੈ, ਤੇ ਉਹਦੇ ਵਿੱਚ ਜਦੋਂ ਡਾਇਰੈਕਟ ਦਖਲਅੰਦਾਜ਼ੀ ਹੋਏਗੀ ਤੇ ਫਿਰ ਉਹ ਬਰਦਾਸ਼ਤ ਨਹੀਂ ਕੀਤੀ ਜਾਂਦੀ।
ਹੂੰ
ਕਿਤੇ ਵੀ ਕੋਈ ਬੈਠਾ ਹੋਏਗਾ, ਮੈਂ ਕਹਿੰਦੀ ਕੋਈ ਵੀ ਗੁਰੂ ਨਾਨਕ ਨਾਮ ਲੇਵਾ ਸੰਗਤ ਹੈ ਨਾ ਜੀ, ਭਾਵੇਂ ਉਹ ਕਿਸੇ ਧਰਮ ਨਾਲ ਸੰਬੰਧ ਰੱਖਦੀ ਹੋਵੇ, ਉਹ ਵੀ ਮਹਿਸੂਸ ਕਰਦੀ ਹੈ ਵੀ ਇਹ ਧੱਕਾ।
ਹੂੰ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਦੋਂ ਦੀ ਚੱਲਦੀ ਆ ਰਹੀ ਸੀ?
ਜੀ
ਜੇ ਉਹ ਇੰਟਰਸਟੇਟ ਬੋਡੀ ਬਣ ਗਈ, ਪਹਿਲਾਂ ਪੰਜ ਸਾਲ ਬਾਅਦ ਚੋਣਾਂ ਹੋ ਜਾਂਦੀਆਂ ਸੀਗੀਆਂ ਜੋ ਪੰਜਾਬ ਸਰਕਾਰ ਦੇ ਕੋਲ ਸੀ।
ਜੀ ਜੀ ਜੀ
ਜਦੋਂ ਇੰਟਰਸਟੇਟ ਬੋਡੀ ਬਣ ਗਈ, ਚੰਡੀਗੜ੍ਹ ਵੱਖ ਹੋਇਆ, ਹਰਿਆਣਾ ਵੱਖ ਹੋਇਆ, ਹਿਮਾਚਲ ਵੱਖ ਹੋਇਆ, ਤੇ ਉਹਦੇ ਕਰਕੇ ਸੈਂਟਰ ਨੇ ਚੋਣ ਕਰਾਉਣੀ ਹੁੰਦੀ।
ਹੂੰ ਜੀ
ਲਓ ਜੀ, ਉਹ ਵੀ ਅਠਾਰਾਂ ਅਠਾਰਾਂ ਸਾਲ, ਤੇਰਾਂ ਤੇਰਾਂ ਸਾਲ, ਬਾਰਾਂ ਬਾਰਾਂ ਸਾਲ ਚੋਣ ਨਹੀਂ ਹੁੰਦੀ।
ਜੀ
ਗੁੱਸਾ ਲੋਕੀ ਸਾਡੇ ਤੇ ਕਰਦੇ ਆ ਕਿ ਤੁਸੀਂ ਵਿੱਚ ਬੈਠੇ ਹੁੰਨੇ ਆ, ਤੁਸੀਂ ਕਰਵਾਉਂਦੇ ਕਿਉਂ ਨਹੀਂ?
ਹੂੰ ਹੂੰ ਜੀ ਹੂੰ
ਅਲਾਇੰਸ ਤੁਹਾਡਾ ਹੋਵੇ, ਚੋਣਾਂ ਨਾ ਹੋਣ, ਫਿਰ ਉਹ ਸਾਰਾ ਬਲੇਮ ਸਾਡੇ ਤੇ ਆ ਜਾਂਦਾ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਕਿ ਤੁਸੀਂ ਸ਼੍ਰੋਮਣੀ ਅਕਾਲੀ ਦਲ ਵਾਲੇ ਅਲਾਇੰਸ ਕਰਕੇ ਕਰਦੇ ਹੋ, ਜੇ ਤੁਹਾਡੀ ਸੁਣਵਾਈ ਕੋਈ ਨਹੀਂ ਹੁੰਦੀ। ਤੇ ਸੋ ਉਹ ਸੋਚਦੇ ਆ ਕਿ ਇਹ ਨਹੀਂ ਕਰਨ ਦਿੰਦੇ, ਲੋਕਾਂ ਦੇ ਮਨਾਂ ਚ ਆਉਂਦੀ ਵੀ ਇਹ ਹੀ ਨਹੀਂ ਚੋਣ ਹੋਣ ਦਿੰਦੇ।
ਜੀ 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 ਜੀ
ਸੋ ਇਹ ਗੱਲਾਂ ਦਾ ਨੁਕਸਾਨ ਸਾਨੂੰ ਹੁੰਦਾ।
ਹੂੰ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਗੁਰਦੁਆਰਾ ਹਰਿਆਣੇ 'ਚ ਜਿਹੜੇ ਚਲੇ ਗਏ ਸੀਗੇ, ਉਹ ਇੰਟਰਸਟੇਟ ਬਾਡੀ ਬਣ ਗਈ, ਚਲਾ ਬੜੇ ਸੋਹਣੇ ਚੱਲ ਰਹੇ ਆ, ਗਿਆਰਾਂ ਮੈਂਬਰ ਸਿਲੈਕਟ ਹੁੰਦੇ ਆ, ਉੱਨੀ ਕਮੇਟੀਆਂ, ਲੋਕਲ ਕਮੇਟੀਆਂ ਉਹੀ ਕੰਮ ਕਰਦੀਆਂ ਔਰ ਵਧੀਆ ਢੰਗ ਦੇ ਨਾਲ ਲੋਕੀ ਚੁਣ ਕੇ ਭੇਜਦੇ।
ਹੂੰ ਜੀ ਹੂੰ ਜੀ
ਉਹ ਕਮੇਟੀ ਤੋੜ ਕੇ ਰੱਖ ਦਿੱਤੀ ਬਿਨਾਂ ਵਜ੍ਹਾ ਤੋਂ, ਆਰਡੀਨੈਂਸ ਜਾਰੀ ਕੀਤਾ, ਕਮੇਟੀ ਕੋਈ ਐਕਟ ਦੇ ਤਹਿਤ ਆਰਡੀਨੈਂਸ ਬਣ ਗਿਆ।
ਹੂੰ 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 ਹਾਂ ਬਿਲਕੁਲ ਬਿਲਕੁਲ
ਹੁਣ ਆਰਡੀਨੈਂਸ ਬਣਾ ਕੇ ਤੁਸੀਂ ਉਹ ਗੁਰਦੁਆਰਿਆਂ ਦੇ ਉੱਤੇ ਕਬਜ਼ਾ ਕੀਤਾ ਹੋਇਆ ਔਰ ਡਾਇਰੈਕਟ ਮੁੱਖ ਮੰਤਰੀ ਦੇ ਦਫ਼ਤਰ ਵਿੱਚ ਨੋਮੀਨੇਟ ਹੋਏ ਮੈਂਬਰ ਜਿਹੜੇ, ਔਰ ਉਹਨਾਂ ਨੂੰ ਇਹ ਪਹਿਲੀ ਵਾਰੀ ਹੋਇਆ।
ਜੀ ਜੀ ਜੀ
ਮੈਂ ਪਿੱਛੇ ਹਰਿਆਣੇ 'ਚ ਗਈ ਸੀ ਇੱਕ ਵਿਆਹ ਦੇ ਉੱਤੇ, ਪ੍ਰਧਾਨ ਜੀ ਦੇ ਲੜਕੀ ਦਾ ਵਿਆਹ ਸੀਗਾ ਉੱਥੋਂ ਦੇ ਹਰਿਆਣਾ ਕਮੇਟੀ ਦੇ ਪ੍ਰਧਾਨ।
ਜੀ ਜੀ ਹਰਿਆਣਾ ਕਮੇਟੀ ਦੇ ਪ੍ਰਧਾਨ ਜੀ ਮਹੰਤ ਜਿਹੜੇ ਨੇ।
ਹਾਂਜੀ, ਇਹ ਤੇ ਨਹੀਂ ਮਹੰਤ ਜੀ ਨਹੀਂ, ਜਿਹੜੇ ਦੂਜੇ ਹੈਗੇ ਆ ਹੁਣ ਪ੍ਰਧਾਨ ਨੇ।
ਜੀ। ਜੀ ਜੀ ਜੀ
ਮੈਨੂੰ ਅਹ, ਅਸੀਂ ਜੀ ਇੱਥੇ ਪ੍ਰਧਾਨ ਅਹ, ਗੱਡੀ ਚਲਾਉਂਦਾ, ਪ੍ਰਧਾਨ ਨੂੰ ਗੱਡੀ ਅਥਰਾਈਜ਼ ਹੈ, ਜਾਂ ਅਹ, ਜਿਹੜੇ ਹੁੰਦੇ ਆ ਚੀਫ ਸੈਕਟਰੀ ਵਗੈਰਾ ਉਹਨਾਂ ਤੇ ਹੁੰਦੀਆਂ ਹੀ ਆ, ਸਕੱਤਰ ਹੁੰਦੇ ਆ, ਜਿਹੜੇ ਦੂਸਰੇ ਹੁੰਦੇ ਆ ਜੀ ਸਾਡੇ ਮੈਂਬਰ ਐਗਜ਼ੈਕਟਿਵ ਦੇ, ਉਹਨਾਂ ਨੇ ਜਿੱਥੇ ਮੀਟਿੰਗਾਂ ਤੇ ਜਾਣਾ ਹੁੰਦਾ ਉਦੋਂ ਗੱਡੀ ਲਿਜਾ ਸਕਦੇ ਆ, ਜਾਂ ਮੈਂਬਰਾਂ ਨੇ ਕਿਤੇ ਆਉਣਾ ਹੁੰਦਾ ਮੀਟਿੰਗਾਂ ਦੇ ਉੱਤੇ ਉਦੋਂ ਮੈਨੇਜਰ ਨੂੰ ਕਹਿੰਦਾ ਕਿ ਜੇ ਕਿਸੇ ਕੋਲ ਗੱਡੀ ਨਹੀਂ ਤੇ ਲੈ ਆਇਓ, ਇੰਨਾ ਕੁ ਹੁੰਦਾ।
ਹੂੰ ਜੀ ਜੀ ਹਾਂਜੀ ਜੀ ਜੀ ਜੀ
ਉੱਥੇ ਅਸੀਂ ਸਾਰੇ ਮੈਂਬਰਾਂ ਨੂੰ ਗੱਡੀਆਂ ਆਥੋਰਾਈਜ਼ ਕੀਤੀਆਂ ਹੋਈਆਂ, ਗੱਡੀਆਂ ਦਿੱਤੀਆਂ ਹੋਈਆਂ, ਇਨੋਵਾ ਗੱਡੀ ਲੈ ਕੇ।
ਹੂੰ ਹੂੰ ਜੀ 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 ਜੀ
ਬੜੀ ਹੈਰਾਨੀ ਦੀ ਗੱਲ ਹੈ ਕਿ ਉਹਨਾਂ ਗੁਰਦੁਆਰਿਆਂ ਦੇ ਵਿੱਚੋਂ ਜਦੋਂ ਅਸੀਂ ਗੱਡੀਆਂ ਦੇਵਾਂਗੇ ਤੇ ਆਪਾਂ ਕਿਹੜੇ ਪਾਸੇ ਤੁਰ ਪਏ।
ਹੂੰ
ਸੋ ਉਹ ਵੀ ਜਿਹੜਾ ਸਾਡਾ ਨੁਕਸਾਨ ਬਹੁਤ ਵੱਡਾ ਹੋ ਗਿਆ।
ਤਾਂ ਹੀ ਖਾਤੇ ਫਰੀਜ਼ ਹੋਏ ਮੈਨੂੰ ਲੱਗਦਾ ਉਹਨਾਂ ਦੇ।
ਕੁਦਰਤੀ ਹੈ ਜੀ, ਕੁਦਰਤੀ।
ਜੀ
ਉੱਥੇ ਤਾਂ ਲੜਾਈਆਂ ਵੀ ਹੋ ਪਈਆਂ।
ਹਾਂ
ਸਾਡਾ ਵੀ ਤਾਂ ਇਤਿਹਾਸ ਹੈ, ਇੱਕ ਸੌ ਚਾਰ ਸਾਲ ਹੋ ਗਏ ਹੈ।
ਜੀ
ਮੈਨੂੰ ਨਹੀਂ ਲੱਗਦਾ ਕਿ ਕਦੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਅੰਦਰ ਲੜੇ ਹੋਣ ਜਾਂ ਕਦੇ ਐਗਜ਼ੈਕਟਿਵ 'ਚ ਲੜੇ ਹੋਣ ਜਾਂ ਕਦੇ ਚੋਣ ਵੇਲੇ ਲੜੇ ਹੋਣ।
ਹੂੰ
ਹਾਂ, ਜੇ ਕੋਈ ਥੋੜੀ ਬਹੁਤੀ ਵਿਰੋਧਤਾ ਕਰਦਾ, ਖੜਾ ਹੋ ਕੇ ਰੋਸ ਜ਼ਾਹਰ ਕਰ ਦਿੰਦਾ, ਬੋਲ ਲੈਂਦਾ, ਉਹ ਵੱਖਰੀ ਗੱਲ ਹੈ ਕਿ ਚੈਨਲਾਂ ਰਾਹੀਂ ਜਾਂ ਕਿੱਦਾਂ ਆਵਾਜ਼ ਚਲੀ ਜਾਂਦੀ ਹੈ, ਪਰ ਅੰਦਰ ਕਦੀ ਤੂੰ ਤੂੰ ਮੈਂ ਮੈਂ ਇੰਨੀ ਨਹੀਂ ਹੁੰਦੀ ਜਿੰਨੀ ਕਿ ਉੱਥੇ ਹੱਥੋਂ ਪਾਈ ਤੱਕ ਹੋ ਗਈ।
ਹੂੰ ਜੀ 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 ਹੂੰ ਹਾਂ, ਉੱਥੇ ਤਾਂ ਗਾਲੀ ਗਲੋਚ ਤੱਕ ਹੋਏ ਨੇ।
ਸੋ ਇਹ ਕਿੱਡਾ ਕਿੱਡਾ ਨੁਕਸਾਨ ਹੋਇਆ, ਗਾਲੀ ਗਲੋਚ ਹੁੰਦੀ, ਕਿੰਨਾ ਨੁਕਸਾਨ ਹੋਇਆ ਜੀ।
ਜੀ
ਇਦਾਂ ਹੀ ਹਜ਼ੂਰ ਸਾਹਿਬ ਸਾਡਾ ਤਖਤ ਹੈ, ਤਖਤ ਸ੍ਰੀ ਹਜ਼ੂਰ ਸਾਹਿਬ ਦੇ ਵਿੱਚ ਜਿਹੜੇ ਚੱਲਦੀ ਆ ਰਹੀ ਸੀ ਸਿਧਾਂਤਕ ਤੌਰ ਤੇ ਪ੍ਰਕਿਰਿਆ, ਉਹਨੂੰ ਤੋੜ ਦਿੱਤਾ ਗਿਆ।
ਹਾਂ ਜੀ ਜੀ ਸਰਕਾਰੀ ਮੈਂਬਰ ਵਾਰਡ ਤੇ
ਤੋੜ ਕੇ ਤੇ ਨੋਮੀਨੇਸ਼ਨ ਕਹਿ ਦਿੱਤੀ ਕਿ ਬਾਰਾਂ ਮੈਂਬਰ ਸਿੱਧੇ ਸਰਕਾਰ ਕਰੇਗੀ, ਜਦੋਂ ਕਿ ਉਦੋਂ ਮੈਂਬਰ ਪਾਰਲੀਮੈਂਟ ਉੱਥੋਂ ਹੁੰਦਾ ਸੀਗਾ, ਐਸਜੀਪੀਸੀ ਦੇ ਮੈਂਬਰ ਚਾਰ ਹੁੰਦੇ ਸੀਗੇ, ਚੀਫ ਖਾਲਸਾ ਦੀਵਾਨ ਚੋਂ ਆਉਂਦੇ ਸੀ, ਹੈਦਰਾਬਾਦ ਤੋਂ ਇੱਕ ਮੈਂਬਰ ਆਉਂਦਾ ਹੁੰਦਾ ਸੀਗਾ ਤੇ ਲੋਕਲ ਤਿੰਨ ਮੈਂਬਰ ਹੁੰਦੇ ਸੀਗੇ ਚੁਣਾਈ ਚੋਣ ਹੁੰਦੀ।
ਜੀ ਜੀ ਹੂੰ ਉਹ ਉਹ ਹੁੰਦਾ ਜੀ ਹਾਂ ਜੀ ਜੀ
ਸੋ ਇਹ ਸਾਰੀਆਂ ਚੀਜ਼ਾਂ ਦੇਖਣ 'ਚ ਆ ਰਹੀਆਂ ਤੇ ਸਿੱਧਾ ਡਾਇਰੈਕਟ ਕਬਜ਼ਾ ਜਿਹੜਾ ਚੱਲ ਰਿਹਾ, ਇਹ ਕਦੀ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ।
ਹੂੰ
ਅਸਲੀ ਰੋਸ ਜ਼ਿਆਦਾ ਇਸ ਕਰਕੇ ਹੈ ਕਿ ਤੁਸੀਂ ਕੰਮ
ਇਸ ਦਾ ਖਾਮਿਆਜਾ ਅਕਾਲੀ ਦਲ ਨੂੰ ਭੁਗਤਣਾ ਪਿਆ, ਚੋਣਾਂ 'ਚ ਦੇਰੀ ਹੋਣ ਦਾ, ਹਰਿਆਣਾ ਕਮੇਟੀ ਵੱਖਰੀ ਬਣਨ ਦਾ।
ਖਮਿਆਜਾ ਚੋਣਾਂ 'ਚ ਚੋਣਾਂ 'ਚ ਦੇਰੀ ਹੋਣ ਦਾ, ਦੂਜੀ ਗੱਲ ਹੈ ਕਿ ਦੋਸ਼ ਸਾਡੇ ਉੱਤੇ ਆਈ ਜਾਂਦਾ ਕਿ ਤੁਹਾਡਾ ਅਲਾਇੰਸ ਹੈ ਉਹਨਾਂ ਨਾਲ, ਤੁਸੀਂ ਵਿੱਚ ਬਹਿ ਕੇ ਕਰਾ ਰਹੇ ਹੋ।
ਹੂੰ ਹੂੰ ਹਾਂ, ਅਕਾਲੀ ਦਲ ਦੇ ਅਲਾਈਅੰਸ ਹੁੰਦੇ ਤੇ, ਹਾਲਾਂਕਿ congress ਦੀ ਹੁੱਡਾ ਸਰਕਾਰ ਨੇ ਆਰਡੀਨੈਂਸ ਲੈ ਕੇ ਆਂਦਾ ਸੀ, ਪਰ ਖੱਟਰ ਸਰਕਾਰ ਆਈ, ਤੁਹਾਡੀ ਭਾਈਵਾਲੀ ਵਾਲੀ ਸਰਕਾਰ ਸੀ, ਹਾਲਾਂਕਿ ਅਕਾਲੀ ਦਲ ਵੱਖਰੇ ਤੌਰ ਤੇ ਲੜਿਆ ਸੀ ਉਦੋਂ ਹਰਿਆਣੇ 'ਚ।
ਸ਼ੁਰੂ ਉਹਨਾਂ ਨੇ ਕੀਤਾ ਸੀ। ਮੈਂ ਤਾਂ ਮਿਲ ਕੇ ਆਈ ਉਹਨਾਂ ਨੂੰ, ਮੈਂ ਤਾਂ ਉਹਨੂੰ ਕਿਹਾ ਜੀ ਵੀ ਜਿਹੜਾ ਆਪਣੇ ਹੋਮ ਮਿਨਿਸਟਰ ਨੂੰ ਕਿ ਜੇ ਹੁੱਡਾ ਸਰਕਾਰ ਨੇ ਕੀਤਾ ਸੀ, ਐਕਟ ਲਿਆਂਦਾ ਸੀ, ਸਗੋਂ ਤੁਹਾਨੂੰ ਤਾਂ ਚਾਹੀਦਾ ਸੀ ਇਹਨੂੰ ਖਤਮ ਕਰਨਾ, ਕਿਉਂਕਿ ਜਦ ਤੱਕ ਪ੍ਰਧਾਨ ਮੰਤਰੀ ਰਹੇ ਸੀ ਨਾ ਸਰਦਾਰ ਮਨਮੋਹਨ ਸਿੰਘ ਜੀ, ਅਸੀਂ ਉਹਨਾਂ ਨੂੰ ਮਿਲੇ ਸੀਗੇ, ਬਾਦਲ ਸਾਹਿਬ ਵੀ ਨਾਲ ਸੀ, ਅਸੀਂ ਉਹਨਾਂ ਕੋਲ ਮਿਲ ਕੇ ਆਏ।
ਜੀ ਜੀ ਹੂੰ ਹਾਂ ਹਾਂਜੀ ਹਾਂਜੀ ਜੀ ਜੀ ਦੋ ਹਜ਼ਾਰ ਤੇਰਾਂ ਦੀ ਗੱਲ ਹੈ, ਮੈਨੂੰ ਯਾਦ ਹੈ।
ਉਹਨਾਂ ਨੇ ਕਿਹਾ ਕਿ ਜਦ ਤੱਕ, ਹਾਂ, ਜਦ ਤੱਕ ਮੈਂ ਇੱਥੇ ਹੈ ਨਾ ਜੀ, ਇਹ ਨਹੀਂ ਚੇਂਜ ਹੋ ਸਕਦਾ।
ਹਾਂਜੀ ਜੀ ਜੀ
ਜਦੋਂ ਹੁੱਡਾ, ਜਦੋਂ ਉਹ ਚਲੇ ਗਏ, ਹੁੱਡਾ ਸਾਹਿਬ ਨੇ ਇਹਨੂੰ ਚੇਂਜ ਕਰ ਦਿੱਤਾ, ਐਕਟ ਬਣਾ ਦਿੱਤਾ, ਪਰ ਗੱਲ ਇਹ ਹੈ ਕਿ ਇਹਨਾਂ ਨੇ ਉਹਨੂੰ ਲਾਗੂ ਕਰ ਦਿੱਤਾ ਅੱਗੇ, ਨਹੀਂ ਸੀ ਕਰਨਾ ਚਾਹੀਦਾ, ਇਹਨੂੰ ਪਤਾ ਹੋਣਾ ਚਾਹੀਦਾ ਸੀ।
ਹੂੰ ਜੀ ਹੂੰ
ਹੁਣ delhi ਦੇਖੋ ਤੁਸੀਂ, delhi ਕਮੇਟੀ ਸਾਰੀ ਦੀ ਸਾਰੀ ਉਹਨਾਂ ਦੇ ਇਸ਼ਾਰੇ ਤੇ ਚੱਲ ਰਹੀ ਹੈ ਜੀ।
ਜੀ ਹੂੰ ਹੂੰ ਹੂੰ
ਫਿਰ ਇਹ ਸਾਰੀਆਂ ਚੀਜ਼ਾਂ ਸਾਡਾ ਨੁਕਸਾਨ ਕਰ ਰਹੀਆਂ। ਤੇ ਇੱਥੇ ਇੱਕ ਵਾਰੀ ਮੈਨੂੰ ਯਾਦ ਹੈ ਜੀ, ਜਦੋਂ ਅਸੀਂ ਜਾਣਾ ਸੀਗਾ, ਦੋ ਹਜ਼ਾਰ ਉੱਨੀ ਦੀ ਗੱਲ ਹੈ, ਨਨਕਾਣਾ ਸਾਹਿਬ ਸਾਢੇ ਪੰਜ ਸੌ ਸਾਲਾਂ ਮਨਾਇਆ ਜਾ ਰਿਹਾ ਸੀ, ਉੱਥੇ ਜਾਣਾ ਸੀਗਾ ਤੇ ਇਹਨਾਂ ਨੇ ਸਾਡਾ ਸਾਰੀ ਤਿਆਰੀ ਹੋਈ, ਵੀਜ਼ੇ ਲੱਗ ਗਏ, ਸ਼ਾਮ ਨੂੰ ਜਿਨ੍ਹਾਂ ਨੇ ਜਾਣਾ ਸੀ ਵਿਜ਼ਟਰਸ ਉਹ ਉੱਥੇ ਪਹੁੰਚ ਗਏ।
ਜੀ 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 ਪੰਜ ਸੌ ਪੰਜਾਹ ਸਾਲਾਂ ਤੇ, ਹਾਂ। ਹੂੰ ਜੀ
ਛੇ ਵਜੇ ਸਾਨੂੰ ਆਰਡਰ ਆ ਗਿਆ ਕਿ ਸਵੇਰੇ ਜਥਾ ਨਹੀਂ ਜਾਏਗਾ।
ਹੂੰ
ਬਹੁਤ ਜ਼ਿਆਦਾ ਤਕਲੀਫ ਹੋਈ, ਬਹੁਤ ਜ਼ਿਆਦਾ ਤਕਲੀਫ ਹੋਈ ਔਰ ਸਾਰੇ ਹੈਰਾਨ ਹੋ ਗਏ ਵੀ ਇੰਨਾ ਵੱਡਾ ਸਾਡਾ ਧੱਕਾ ਹੋ ਰਿਹਾ।
ਜੀ
ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਨਾ ਜੀ ਸਾਨੂੰ ਮਹਿਸੂਸ ਹੁੰਦੀਆਂ ਕਿ ਵਿੱਚ ਰਹਿਣ ਦਾ ਕੋਈ ਫਾਇਦਾ ਨਹੀਂ।
ਹੂੰ
ਹਾਂ, ਜਦ ਤੱਕ ਸਾਡੀ ਸੁਣਵਾਈ ਨਹੀਂ ਹੁੰਦੀ ਉਨੀ ਚਿਰ ਕੋਈ ਅਲਾਇੰਸ ਕਰਕੇ ਚੋਣਾਂ ਲੜਾਂਗੇ। ਇੱਥੇ ਸਾਡੀ ਜਗ੍ਹਾ ਸਾਡਾ ਸੀਗਾ ਅੱਜ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਨੁਕਸਾਨ ਹੋਇਆ ਨਾ ਜੀ, ਇਹ ਪਿਛਲੀਆਂ ਇਹਨਾਂ ਗੱਲਾਂ ਕਰਕੇ ਹੋ ਰਿਹਾ, ਉਹਦਾ ਖਮਿਆਜਾ ਅਸੀਂ ਭੁਗਤ ਰਹੇ ਹਾਂ।
ਜੀ ਹੂੰ ਭੁਗਤ ਰਹੇ ਹੋ।
ਜੇ ਪਹਿਲਾਂ ਹੀ ਅਸੀਂ ਥੋੜ੍ਹੇ ਜਿਹੇ ਅਲਰਟ ਹੋ ਜਾਂਦੇ।
ਜੀ
ਹੁਣ ਕਿਸਾਨਾਂ ਦੀ ਗੱਲ ਹੈ, ਕਿਸਾਨ ਤਿੰਨ ਪੂਰਾ ਸਾਲ ਬੈਠੇ ਰਹੇ, ਉਹਨਾਂ ਨੇ ਵਾਅਦੇ ਕਰ ਲਏ।
ਹੂੰ
ਜਦੋਂ ਉਹਨੂੰ ਉਠਾਏ ਸੀ, ਕੁਝ ਕਹਿ ਕੇ ਉਠਾਏ ਨਾ।
ਜੀ
ਜੇ ਤੁਸੀਂ ਕਿਹਾ ਸੀ ਵੀ ਅਸੀਂ ਐਮ ਐਸ ਪੀ ਦਾ ਕਾਨੂੰਨ ਬਣਾ ਦਾਂਗੇ, ਜੇ ਤੁਸੀਂ ਕਿਹਾ ਸੀ ਕਿ ਤੁਹਾਡੇ ਤਿੰਨੇ ਦੇ ਤਿੰਨੇ ਜਿਹੜੇ ਉਹ ਰੱਦ ਕਰਕੇ ਅਸੀਂ ਜੋ ਤੁਸੀਂ ਕਹੋਗੇ ਉਹ ਕਰ ਦਿਆਂਗੇ, ਬਿਲਕੁਲ ਨਹੀਂ।
ਹੂੰ
ਹਰਿਆਣਾ ਜਿਹੜੀ ਸਰਕਾਰ ਹੈ, ਹੁਣ ਅੱਜ ਕੀ ਹਾਲਾਤ ਬਣਾਏ ਉਹਨਾਂ ਨੇ, ਉਹਨਾਂ ਨੂੰ ਉੱਥੇ ਜਾਣ ਵੀ ਨਹੀਂ ਦਿੱਤਾ, ਬਾਰਡਰ 'ਚ ਸੜਕਾਂ ਤੇ ਕਿੱਲ ਗੱਡ ਕੇ ਉਹਨਾਂ ਤੇ ਗੋਲੀਆਂ ਵੀ ਚਲਾਈਆਂ, ਪਾਣੀ ਦੀਆਂ ਬੁਛਾੜਾਂ, ਅੱਥਰੂ ਗੈਸ, ਐਡਾ ਵੱਡਾ ਨੁਕਸਾਨ।
ਜੀ ਹਾਂ ਜੀ ਜੀ
ਦੱਸੋ ਦੇਸ਼ ਦੇ ਵਿੱਚ ਹੀ ਇੱਕ ਸਟੇਟ ਤੋਂ ਦੂਜੀ ਸਟੇਟ ਜਾਣ ਵਾਸਤੇ ਵੀ ਸਾਡੇ ਵਾਸਤੇ ਇੰਨਾ ਤਰੱਦਦ, ਆਪਣੀ ਰਾਜਧਾਨੀ ਜਾਣ ਵਾਸਤੇ ਵੀ ਸਾਡਾ ਇੰਨਾ ਨੁਕਸਾਨ।
ਹੂੰ ਹੂੰ
ਸੋ ਇਹਨਾਂ ਦੇ ਜਿੱਦਾਂ ਨਾ ਲੱਗਦਾ ਕਿ ਦੇਸ਼ ਵਿੱਚ ਦੋ ਕਾਨੂੰਨ ਕੰਮ ਕਰ ਰਹੇ ਜੀ, ਸਿੱਖਾਂ ਲਈ ਹੋਰ, ਪੰਜਾਬੀਆਂ ਲਈ ਹੋਰ, ਜਾਂ ਬਾਕੀ ਲੋਕਾਂ ਲਈ ਹੋਰ, ਨੁਕਸਾਨ ਹੋ ਰਿਹਾ।
ਹੂੰ ਪਰ ਜਦੋਂ ਜਦੋਂ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਦੇਸ਼ 'ਚ ਦੋ ਕਾਨੂੰਨ ਕੰਮ ਕਰਦੇ ਲੱਗਦੇ ਨੇ, ਤਾਂ ਸਿੱਖਾਂ ਨਾਲ ਜੋ ਖੜਨ ਵਾਲੀ ਜਮਾਤ ਹੈ ਅਕਾਲੀ ਦਲ, ਉਹ ਖੁਦ ਸੰਕਟ 'ਚ ਘਿਰੀ ਹੋਈ ਹੈ। ਆਖਰੀ ਸਵਾਲ ਲੈ ਰਿਹਾ ਜੀ ਮੈਂ, ਅਕਾਲੀ ਦਲ ਨੂੰ ਇੱਕ ਡੇਢ ਹਫ਼ਤੇ 'ਚ, ਕਿਉਂਕਿ ਤੁਸੀਂ ਜਿਸ ਪਾਸੇ ਗੱਲ ਲੈ ਗਏ ਹੋ ਸਾਰੀ, ਉਹ ਇਸ ਪਾਸੇ ਜਾ ਰਹੀ ਹੈ ਕਿ ਅਕਾਲੀ ਦਲ ਨੂੰ ਖਾਮਿਆਜਾ ਕਿਹਨਾਂ ਗਲਤੀਆਂ ਦਾ ਭੁਗਤਣਾ ਪੈ ਰਿਹਾ ਜਾਂ ਕਿਹਨਾਂ ਅਣਗਹਿਲੀਆਂ ਦਾ ਭੁਗਤਣਾ ਪੈ ਰਿਹਾ। ਸਮੇਂ ਸਿਰ ਹਰਿਆਣਾ ਕਮੇਟੀ ਬਣਨੋਂ ਨਹੀਂ ਰੋਕੀ, ਸਮੇਂ ਸਿਰ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਨਹੀਂ ਕਰਾ ਸਕੇ, ਰਿਹਾਈਆਂ ਨਹੀਂ ਕਰਾ ਸਕੇ ਸਰਕਾਰਾਂ ਦੇ ਵਿੱਚ ਰਹਿੰਦੇ ਆ। ਵੱਡੇ ਮਸਲੇ ਵੀ ਨੇ, ਪਾਣੀਆਂ ਦਾ ਮਸਲਾ ਹੈ, ਚੰਡੀਗੜ੍ਹ ਦਾ ਮਸਲਾ ਹੈ, ਉਸ ਤੋਂ ਇਲਾਵਾ ਜਿਹੜੇ ਮਸਲੇ ਨੇ। ਪਰ ਹੁਣ ਜਿਹੜਾ ਤਾਜ਼ਾ ਅਕਾਲੀ ਦਲ ਨੂੰ ਇਹ ਸੰਕਟ ਚੋਂ ਗੁਜ਼ਰਨਾ ਪੈ ਰਿਹਾ, ਪਿਛਲੇ ਇੱਕ ਡੇਢ ਹਫ਼ਤੇ ਦੇ ਅੰਦਰ ਅੰਦਰ ਤਿੰਨ ਵੱਡੇ ਝਟਕੇ ਅਕਾਲੀ ਦਲ ਨੂੰ ਲੱਗੇ ਨੇ। ਮਲੂਕਾ ਪਰਿਵਾਰ ਦਾ ਭਾਰਤੀ ਜਨਤਾ ਪਾਰਟੀ ਚਲਾ ਗਿਆ, ਦੂਜਾ ਆਪਾਂ ਜਿਹੜਾ ਕੱਲ੍ਹ ਵਾਪਰਿਆ ਢੀਂਡਸਾ ਪਰਿਵਾਰ ਨੇ ਜਿਹੜਾ ਹੈ ਚੁੱਪੀ ਸਾਧ ਲਈ ਹੈ, ਤੇ ਤੀਜਾ ਉਸ ਇਨ ਬਿਟਵੀਨ ਜਿਹੜਾ ਝਟਕਾ ਲੱਗਾ ਉਹ ਤੁਹਾਡੇ ਪੁਰਾਣੇ ਸਾਥੀ ਵੀ ਨੇ ਪਾਰਟੀ ਦੇ, ਪਵਨ ਕੁਮਾਰ ਟੀਨੂ ਦੇ ਰੂਪ ਦੇ ਵਿੱਚ।
ਜੀ ਜੀ।
ਕੀ ਕੀ ਲੱਗਦਾ ਹੈ ਕਿ ਕਿਉਂ ਐਡੇ ਵੱਡੇ ਨਾਮ ਨੇ, ਤਿੰਨੋਂ ਤਿੰਨੋਂ ਵੱਡੇ ਨਾਮ ਨੇ, ਦੇਖੋ ਢੀਂਡਸਾ ਪਰਿਵਾਰ ਵੀ, ਮਲੂਕਾ ਪਰਿਵਾਰ ਵੀ ਤੇ ਪਵਨ ਕੁਮਾਰ ਟੀਨੂ ਵੀ।
ਪਹਿਲਾਂ ਦੇਖੋ, ਪਹਿਲਾਂ ਤੇ ਪਹਿਲਾਂ ਤੇ ਮੈਂ ਜਿਹੜਾ ਪਾਰਟੀ ਨੂੰ ਛੱਡ ਕੇ ਕਿਸੇ ਹੋਰ ਪਾਰਟੀ 'ਚ ਜਾਂਦਾ ਨਾ ਜੀ, ਮੈਂ ਸਮਝਦੀ ਉਹ ਠੀਕ ਨਹੀਂ।
ਜੀ ਜੀ
ਜਿਨ੍ਹਾਂ ਜਿਸ ਪਾਰਟੀ ਵਿੱਚ ਅਸੀਂ ਸੰਘਰਸ਼ ਕੀਤੇ ਹੈ, ਜਿਸ ਪਾਰਟੀ ਨੇ ਸਾਡੇ ਨਾਮ ਬਣਾਏ ਹੈ, ਜਿਸ ਪਾਰਟੀ ਨੇ ਸਾਨੂੰ ਇੱਥੇ ਤੱਕ ਪਹੁੰਚਾਏ ਹੈ, ਉਹਦੇ 'ਚ ਕਿਸੇ ਵੇਲੇ ਕਮੀ ਵੀ ਹੁੰਦੀ ਹੈ, ਕਿਸੇ ਵੇਲੇ ਹਾਰਾਂ ਵੀ ਦੇਖਦੇ ਹਾਂ ਆਪਾਂ, ਨੁਕਸਾਨ ਵੀ ਹੁੰਦੇ ਹੈ, ਪਰ ਉਹਨੂੰ ਦਰੁਸਤ ਕਰਨ ਵਾਸਤੇ ਸਾਨੂੰ ਵਿੱਚ ਹੀ ਰਹਿਣਾ ਚਾਹੀਦਾ।
ਜੀ ਹੂੰ ਜੀ ਹੂੰ
ਜਿਹੜੀ ਦੇਖੋ ਗੱਲ, ਅਸੀਂ ਜੇ ਹੁਣ ਮੰਨ ਲਓ ਛੱਡ ਛੱਡ ਕੇ ਚੱਲ ਜਾਵਾਂਗੇ ਤੇ ਪੰਜ ਸਾਲ ਦਸ ਸਾਲ ਨੂੰ ਫਿਰ ਸ਼੍ਰੋਮਣੀ ਅਕਾਲੀ ਦਲ ਤੇ ਉੱਠ ਹੀ ਪਏਗਾ।
ਜੀ ਜੀ
ਇਹ ਅੱਜ ਨਾ ਉੱਠੂਗਾ, ਹੋਰ ਦੋਹਾਂ ਸਾਲਾਂ ਨੂੰ ਉੱਠ ਪਏਗਾ, ਇਹਨੇ ਤੇ ਉੱਠ ਹੀ ਪੈਣਾ।
ਜੀ ਜੀ
ਪਰ ਗੱਲ ਇਹ ਹੈ ਕਿ ਪਛਤਾਵਾ ਲੱਗੇਗਾ ਕਿਉਂਕਿ ਮੰਨ ਲਓ ਮੈਂ ਹੀ ਹਾਂ, ਬੀਬੀ Jagir Kaur, ਅੱਜ ਇਤਿਹਾਸ ਵਿੱਚ ਜੇ ਕਿਸੇ ਦਾ ਨਾਂ ਆਇਆ ਕਿ first lady president of S G P C, ਉਹ ਕਿੱਥੋਂ ਬਣਿਆ?
ਜੀ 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 ਹੂੰ ਪਾਰਟੀ ਕਰਕੇ ਬਣਿਆ ਜੀ ਜੀ
ਇਸੇ ਪਾਰਟੀ 'ਚ ਮੈਂ ਗਈ, ਇਹਦੇ ਕਰਕੇ ਬਣਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਮੈਨੂੰ ਪਲੇਟਫਾਰਮ ਮਿਲਿਆ, ਉਹਦੇ ਵਿੱਚ ਮੈਂ ਸੇਵਾਵਾਂ ਨਿਭਾਈਆਂ,
ਹੂੰ ਤੁਹਾਡੀ ਟੈਨਿਓਰ ਨੂੰ ਯਾਦ ਵੀ ਕੀਤਾ ਜਾਂਦਾ ਹੈ।
ਉਹਦੇ 'ਚ ਮੈਂ ਸੇਵਾਵਾਂ ਨਿਭਾਈਆਂ ਤਾਂ ਲੋਕਾਂ ਦੇ ਵਿੱਚ ਗੱਲ ਬਣੀ।
ਜੀ
ਤੇ ਜੇ ਮੈਂ ਨਾ ਮੈਨੂੰ ਪਲੇਟਫਾਰਮ ਮਿਲਦਾ, ਇੱਥੇ ਤੇ ਮੈਂ ਸੇਵਾ ਕਰਦੀ ਸੀ। ਬਹੁਤ ਸਾਰੇ ਲੋਕ ਨੇ ਆਪਣੇ ਆਪਣੇ ਗੁਰਦੁਆਰਿਆਂ 'ਚ ਸੇਵਾ ਕਰਦੇ ਆ, ਮਹਾਂਪੁਰਖਾਂ ਦੇ ਸਥਾਨ ਜੀ, ਬਾਬਾ ਪ੍ਰੇਮ ਸਿੰਘ ਦੇ ਸਥਾਨ ਤੇ ਮੈਂ ਕਰਦੀ ਹਾਂ।
ਹੂੰ ਬੇਗੋਵਾਲ ਡੇਰੇ ਦੀ ਗੱਲ ਕਰ ਰਹੇ ਹੋ ਤੁਸੀਂ। ਜੀ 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 ਹਾਂ ਜੀ
ਇਹਦਾ ਵੀ ਨਾਮ ਵਰਲਡ 'ਚ ਹੈ, ਭਾਵੇਂ ਵਰਲਡ 'ਚ ਨਾ ਹੈ, ਪਰ ਜਿਸ ਪਲੇਟਫਾਰਮ ਤੇ ਮੈਂ ਪਹੁੰਚ ਗਈ ਹਾਂ, ਇਹ ਇਹ ਹਾਂ ਇਹ ਤੇ ਇੱਕ ਗੁਰਮਤਿ, ਉਹ ਤੇ ਗੁਰਮਤਿ ਕੇਂਦਰ ਹੈ ਤੇ ਉਹ ਸਿੱਖ ਪਾਰਲੀਮੈਂਟ ਹੈ।
ਉਹ ਤਾਂ ਮਿੰਨੀ ਪਾਰਲੀਮੈਂਟ ਹੀ ਹੈ ਜੀ ਸ਼੍ਰੋਮਣੀ ਕਮੇਟੀ ਤਾਂ। ਜੀ ਜੀ
ਤੇ ਸਿੱਖ ਪਾਰਲੀਮੈਂਟ ਦੇ ਵਿੱਚ ਜਦੋਂ ਮੈਂ ਜਾ ਕੇ ਇੱਕ ਸੁਪਰੀਮ ਜਗ੍ਹਾ ਤੇ ਬੈਠੂਗੀ, ਉਹਦਾ ਨਾਮ ਵੱਖਰਾ ਹੁੰਦਾ।
ਜੀ ਹੂੰ
ਸੋ ਇਸ ਕਰਕੇ ਜੇ ਇਤਿਹਾਸ ਵਿੱਚ ਕਿਸੇ ਦੇ ਨਾਂ ਹੁੰਦੇ ਆ ਜਾਂ ਮੰਤਰੀ ਬਣਦੇ ਆ, ਮੰਤਰੀ ਬਣੇ, ਸਾਰਾ ਕੁਝ ਬਣੇ, ਮੈਂ ਸਮਝਦੀ ਹਾਂ ਕਿ ਸਰਦਾਰ ਸਿਕੰਦਰ ਸਿੰਘ ਮਲੂਕਾ ਸਾਹਿਬ ਅੱਜ ਵੀ ਮੇਰੇ ਖਿਆਲ ਪਰੇਸ਼ਾਨ ਹੋਣਗੇ ਆਪਣੇ ਮਨ ਦੇ ਉੱਤੇ ਕਿ ਬੱਚੇ, ਲੋਕੀ ਜਦੋਂ ਇਹ ਕਹਿੰਦੇ ਆ ਕਿ ਮੇਰੇ ਬੱਚੇ ਨਹੀਂ ਮੰਨੇ, ਉਹਨਾਂ ਦੇ ਮਨ ਤੇ ਵੀ ਆਂਦਾ ਹੀ ਹੋਏਗਾ ਕਿ ਮੇਰੇ ਲੋਕੀ ਕੀ ਕਹਿਣਗੇ ਕਿ ਮੈਂ ਤੇ ਅਨੁਸ਼ਾਸਨੀ ਕਮੇਟੀ ਦੇ ਚੇਅਰਮੈਨ ਸੀ, ਮੈਂ ਤੇ ਜਿਹੜਾ ਪਾਰਟੀ 'ਚ ਨਹੀਂ ਸੀ ਮੰਨਦਾ ਤੇ ਉਹਨੂੰ ਬਾਹਰ ਕੱਢ ਦਿੰਦਾ ਸੀ।
ਹੂੰ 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 ਜੀ ਉਹ ਤਾਂ ਕੈਂਡੀਡੇਟਾਂ ਦੀ ਚੋਣ ਕਰ ਰਹੇ ਨੇ ਬੈਠੇ ਉੱਥੇ।
ਮੈਂ ਉਹੀ ਤਾਂ ਗੱਲ ਕਰਦੇ ਵੀ ਉੱਥੇ ਉੱਦਾਂ ਜੇ ਬਹੁਤੀ ਗੱਲ ਸੀ, ਬਠਿੰਡੇ 'ਚ ਉਹਨੂੰ ਲੜਾਉਣੀ ਸੀ ਤੇ ਬੀਬਾ ਜੀ ਨੂੰ, ਹਰਸਿਮਰਤ ਨੂੰ ਉੱਥੇ ਫਿਰੋਜ਼ਪੁਰ ਲੜਾ ਦਿੰਦੇ।
ਜੀ ਹਾਂ
ਮਤਲਬ ਇਹ ਤੇ ਇਹ ਤਾਂ ਪਾਰਲੀਮੈਂਟਰੀ ਬੋਰਡ ਦੇ ਵਿੱਚ ਹੋ ਸਕਦਾ ਸੀਗਾ।
ਜੀ
ਪਰ ਗੱਲ ਇਹ ਹੈਗੀ ਹੈ ਕਿ ਇੱਦਾਂ ਪਾਰਟੀ 'ਚੋਂ ਬਾਹਰ ਜਾ ਕੇ ਜਦੋਂ ਅਸੀਂ ਕਰਦੇ ਤੇ ਇਹਨਾਂ ਦੇ ਇਹਦਾ ਨਾਲ ਜੀ ਵੋਟਰ ਤੇ ਅੱਗੇ ਹੀ ਬੜਾ ਮਹਿਸੂਸ ਕਰਦਾ ਕਿ ਜਿਹਨਾਂ ਨੂੰ ਅਸੀਂ ਤੋਰਦੇ ਆਂ, ਉਹ ਸਾਡੇ ਨਾਲ ਜਦੋਂ ਧੋਖਾ ਕਰਦੇ ਆ ਤੇ ਅਸੀਂ ਫਿਰ ਅਸੀਂ ਕੀ ਕਰੀਏ।
ਹੂੰ ਜੀ
ਅੱਜ ਵੀ ਪਵਨ ਟੀਨੂ ਦਾ ਵੀ ਮੈਂ ਮੈਂ ਉਹਨੂੰ ਫੋਨ ਵੀ ਕੀਤਾ, ਮੈਂ ਕਿਹਾ ਪਵ- ਜੀ ਜੀ ਅਸੀਂ ਤੇ ਇਕੱਠੇ ਤੇ ਰੋਜ਼ ਰਹਿੰਦੇ ਹਾਂ ਜੀ, ਭਰਾਵਾਂ ਵਾਂਗੂ ਸਾਡਾ ਪਿਆਰ ਹੈ।
ਤੁਸੀਂ ਟੀਨੂ ਨੂੰ ਫੋਨ ਕੀਤਾ? ਹਾਂ, ਮੈਂ ਤਾਂ ਹੀ ਪੁੱਛਿਆ ਨਾ ਕਿਉਂਕਿ ਹਾਂ, ਤੇ ਕੀ ਉਹਨਾਂ ਨੇ ਫਿਰ ਤੁਹਾਨੂੰ ਜਵਾਬ ਦਿੱਤਾ ਕਿ ਕਿਉਂ ਜਾ ਰਹੇ ਨੇ ਉਹ?
ਮੇਰਾ ਛੋਟਾ ਭਰਾ ਜੀ ਉਹ, ਅਸੀਂ ਮੇਰਾ ਜਿਹੜਾ ਮੇਰਾ ਪੇਕਿਆਂ ਦਾ ਇਲਾਕਾ ਆਦਮਪੁਰ, ਅਸੀਂ ਵੋਟਾਂ ਮੈਂ ਪਾਉਣ ਜਾਂਦੀ ਰਹੀ ਉਹਨੂੰ, ਜਲੰਧਰ 'ਚ ਅਸੀਂ ਇਕੱਠੇ ਕਈ ਵਾਰੀ ਮੀਟਿੰਗਾਂ ਕਰਦੇ ਹਾਂ।
ਜੀ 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 ਜੀ
ਇੱਕ ਦਿਨ ਪਹਿਲਾਂ ਮੈਂ ਉਹਨੂੰ ਬਹੁਤ ਫੋਨ ਕੀਤੇ, ਮੈਨੂੰ ਜਦ ਪਤਾ ਲੱਗ ਗਿਆ ਸੀ ਵੀ ਕੱਲ੍ਹ ਨੂੰ ਇਹ ਜੁਆਇਨ ਕਰ ਰਿਹਾ, ਮੈਂ ਬੜੇ ਫੋਨ ਕੀਤੇ ਚਾਰ ਪੰਜ, ਉਹਨੇ ਚੱਕੇ ਨਹੀਂ।
ਹੂੰ ਚੱਕੇ ਨਹੀਂ ਫੋਨ।
ਫਿਰ ਦੂਜੇ ਦਿਨ ਉਹਦਾ ਜਦੋਂ ਜੁਆਇਨ ਕਰਨ ਤੋਂ ਬਾਅਦ ਉਹਦਾ ਫੋਨ ਆਇਆ ਤੀਜੇ ਦਿਨ, ਮੈਨੂੰ ਕਹਿੰਦੇ ਬੀਬੀ ਜੀ ਮੈਂ ਗਲਤੀ ਦੀ ਮਾਫੀ ਮੰਗਦਾ।
ਜੀ
ਮੈਂ ਕਿਹਾ ਤੂੰ ਮੇਰਾ ਫੋਨ ਨਹੀਂ ਚੱਕਿਆ। ਕਹਿੰਦਾ ਮੈਨੂੰ ਪਤਾ ਸੀ ਵੀ ਤੁਸੀਂ ਮੈਨੂੰ ਰੋਕਣ ਆਉਣਾ, ਤੇ ਜੇ ਤੁਸੀਂ ਰੋਕਣ ਆਉਂਦੇ ਤੇ ਮੈਂ ਕਿੱਦਾਂ ਬੂਹਾ ਖੋਲ੍ਹਦਾ ਤੇ ਕਿਵੇਂ ਤੁਹਾਨੂੰ ਜਵਾਬ ਦਿੰਦਾ।
ਹੂੰ ਹੂੰ
ਕਹਿੰਦੇ ਮੈਂ ਡਰ ਗਿਆ ਵੀ ਬੀਬੀ ਜੀ ਮੈਨੂੰ ਰੋਕਣ ਆ ਜਾਣੇ ਆ ਤੇ ਫਿਰ ਮੇਰੇ ਕੋਲ ਜਵਾਬ ਨਹੀਂ ਦੇ ਹੋਣਾ।
ਹੂੰ
ਤੇ ਮੈਂ ਕਿਹਾ ਵੀ ਤੈਨੂੰ ਸੋਭਾ ਨਹੀਂ ਦਿੱਤਾ ਟੀਨੂ, ਵੀ ਚੰਗਾ ਨਹੀਂ ਲੱਗਾ।
ਹੂੰ
ਫਿਰ ਕੀ ਹੋ ਗਿਆ ਸੀ, ਤੈਨੂੰ ਟਿਕਟ ਦਿੰਦੇ ਸੀ ਸਰਦਾਰ ਸੁਖਬੀਰ ਸਿੰਘ ਬਾਦਲ, ਤੇ ਤੁਸੀਂ ਤੇ ਕਹਿੰਦੇ ਰਹੇ ਹੋ ਵੀ ਦੋ ਦਿਨ ਰੁਕ ਜਾਓ, ਚਾਰ ਦਿਨ ਰੁਕ ਜਾਓ, ਮੈਨੂੰ ਦੇਖ ਲੈਣ ਦਿਓ ਉੱਧਰੋਂ ਕੌਣ ਆਉਂਦਾ ਕੌਣ ਆਉਂਦਾ।
ਹੂੰ ਹੂੰ
ਤੇ ਕਹਿੰਦੇ ਨਹੀਂ ਨਹੀਂ ਉਹ ਤੇ ਗੱਲ ਸਹੀ ਹੈ, ਪਰ ਮੈਂ ਨਾ ਚਲੋ ਜੋ ਵੀ ਹੋ ਗਿਆ ਮੈਂ ਆਪਣੀ ਮਰਜ਼ੀ ਨਾਲ ਹੀ ਕਰ ਬੈਠਾ। ਮੈਂ ਕਿਹਾ ਤੈਨੂੰ ਟਿਕਟ ਵਾਸਤੇ ਤੇ ਮੈਂ ਸਿਫਾਰਿਸ਼ ਕਰੀ ਜਾਈ ਜਾਂਦੀ ਹੈ, ਬਾਦਲ ਸਾਹਿਬ ਆਪ ਕਹਿ ਰਹੇ ਤੈਨੂੰ ਟਿਕਟ ਦੇ ਦਈਏ ਦੇ ਦਈਏ, ਤੇ ਤੂੰ ਉਹ ਲੈ ਲੈਂਦਾ, ਜੇ ਟਿਕਟ ਵਾਸਤੇ ਹੀ ਜਾਣਾ ਸੀ।
ਜੀ
ਤੇ ਮੈਂ ਦੇਖਿਆ ਜੀ ਇੱਕ ਸਰਕਾਰ ਦਾ ਵਾਧਾ ਸਮਝਦੇ ਆ ਵੀ ਸਰਕਾਰ ਦਾ ਵਾਧਾ ਹੁੰਦਾ ਹੈ, ਸਰਕਾਰ ਕਰਕੇ ਮਹਿਸੂਸ ਕਰ ਜਾਂਦਾ ਬੰਦਾ, ਚਲੋ ਉੱਧਰੋਂ ਚੋਣ ਲੜਦੇ ਆ, ਇੱਧਰੋਂ ਸ਼ਾਇਦ ਸਾਨੂੰ ਵੋਟਾਂ ਘੱਟ ਪੈਣ, ਜ਼ੋਰ ਚੜ੍ਹ ਜਾਂਦਾ ਹੈ, ਮਨ ਦਾ ਆਪਣੇ ਦਾ ਹੀ ਜ਼ੋਰ ਹੈ ਜੀ।
ਹੂੰ ਜ਼ੋਰ ਚੱਲ ਜਾਂਦਾ ਹੈ। ਜੀ ਜੀ ਜੀ। ਇੱਕ ਮੈਂ ਵੈਸੇ ਸਵਾਲ ਆਖਰੀ ਇੱਕ ਹੋਰ ਲੈ ਲੈਂਦਾ, ਤੁਹਾਨੂੰ ਤੁਸੀਂ ਨਿੱਜੀ ਤੌਰ ਤੇ ਮਹਿਸੂਸ ਕਰਦੇ ਹੋ ਕਿ ਜਦੋਂ ਢੀਂਡਸਾ ਪਰਿਵਾਰ ਨੇ ਚੁੱਪ ਬਹਿਣ ਦਾ ਫੈਸਲਾ ਕਰ ਲਿਆ ਹੈ ਕਿ ਹੁਣ ਜ਼ਿੰਮੇਵਾਰੀ ਇਕਬਾਲ ਸਿੰਘ ਝੁੰਦਾ ਦੀ ਬਣਦੀ ਹੈ ਕਿ ਉਹ ਉਹਨਾਂ ਦੇ ਘਰ ਤੁਰ ਕੇ ਜਾਣ ਉਹਨਾਂ ਨੂੰ ਮਨਾਉਣ ਵਾਸਤੇ?
ਨਹੀਂ, ਇਕਬਾਲ ਸਿੰਘ ਝੁੰਦਾ ਦਾ ਪਹਿਲੇ ਦਿਨ ਹੀ ਬਣਦਾ ਸੀ ਜਦੋਂ ਟਿਕਟ ਐਲਾਨ ਹੋਈ ਸੀ, ਉਹਨਾਂ ਨੂੰ ਪਹਿਲਾਂ ਉਹਨਾਂ ਕੋਲ ਜਾਣਾ ਚਾਹੀਦਾ ਸੀ ਵੀ ਬਜ਼ੁਰਗਾਂ ਕੋਲ ਜਾ ਕੇ ਵੀ ਮੈਂ ਢੀਂਡਸਾ ਸਾਹਿਬ ਮੈਨੂੰ ਟਿਕਟ ਦਾ ਹੁਕਮ ਹੋਇਆ, ਆਪ ਜੀ ਆਸ਼ੀਰਵਾਦ ਦਿਓ, ਉਦੋਂ ਹੀ ਚੱਲ ਜਾਣਾ ਚਾਹੀਦਾ ਸੀਗਾ।
ਹੂੰ ਸਭ ਤੋਂ ਪਹਿਲਾਂ ਮੇਰੇ ਖਿਆਲ ਆਸ਼ੀਰਵਾਦ ਹੀ ਉਹ ਸੁਖਦੇਵ ਸਿੰਘ ਢੀਂਡਸਾ ਤੋਂ ਲੈਣਾ ਚਾਹੀਦਾ ਸੀ। ਜੀ ਜੀ ਹੂੰ ਹੂੰ ਅਸੀਂ ਗੱਲਬਾਤ ਕੀਤੀ ਹੈ ਬੀਬੀ Jagir Kaur ਨਾਲ ਤੇ ਜੋ ਗੱਲਾਂ ਬਾਤਾਂ ਪ੍ਰਮੁੱਖ ਤੌਰ ਦੇ ਉੱਤੇ ਸਾਹਮਣੇ ਆ ਰਹੀਆਂ ਨੇ ਉਹ ਇਹੀ ਹੈ ਕਿ ਪਾਰਟੀ ਪਿਛਲੇ ਗਲਤੀਆਂ ਜਾਂ ਪਿਛਲੀ ਅਣਗਹਿਲੀਆਂ ਦਾ ਖਾਮਿਆਜਾ ਤਾਂ ਭੁਗਤ ਹੀ ਰਹੀ ਹੈ, ਪਰ ਇਸ ਵਕਤ ਵੀ ਜੋ ਝਟਕੇ ਲੱਗ ਰਹੇ ਨੇ ਉਸ ਨੂੰ ਵੀ ਮੇਰੇ ਖਿਆਲ 'ਚ ਜੇ ਗਲਤ ਨਾ ਹੋਈਏ ਅਸੀਂ ਤਾਂ ਬੜੀ ਸੁਹਿਰਦਤਾ ਨਾਲ ਪਾਰਟੀ ਨੂੰ ਲੈਣਾ ਚਾਹੀਦਾ। ਮਸ਼ਵਰਾ ਬੀਬੀ Jagir Kaur ਦਿੰਦੇ ਸਾਨੂੰ ਦਿਖਾਈ ਦੇ ਰਹੇ ਨੇ। ਬਹੁਤ ਸ਼ੁਕਰੀਆ ਬੀਬੀ ਜੀ, Dainik Savera ਨੂੰ ਤੁਸੀਂ ਸਮਾਂ ਦਿੱਤਾ ਜੀ, ਬਹੁਤ ਸ਼ੁਕਰੀਆ ਜੀ।
ਮਿਹਰਬਾਨੀ, ਮਿਹਰਬਾਨੀ, ਤੁਹਾਡਾ ਵੀ ਧੰਨਵਾਦ, ਸਾਰੇ ਸਰੋਤਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।